ਸਤਿ ਸ਼੍ਰੀ ਅਕਾਲ, Satluj TV ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਕਮਲਜੀਤ ਕੌਰ ਲੈ ਕੇ ਹਾਜ਼ਰ ਹਾਂ ਖਾਸ ਪੇਸ਼ਕਸ਼। ਸਾਡੀ ਅੱਜ ਦੀ ਖਾਸ ਪੇਸ਼ਕਸ਼ ਦੇ ਵਿੱਚ ਅਸੀਂ ਗੱਲਬਾਤ ਕਰਨੀ ਹੈ ਸੌਦਾ ਸਾਧ ਰਾਮ ਰਹੀਮ ਦੇ ਬਾਰੇ। ਰਾਮ ਰਹੀਮ ਇੱਕ ਵਾਰ ਫਿਰ ਤੋਂ ਮੁੜ 21 ਦਿਨਾਂ ਦੀ ਫਰਲੋ ਤੇ ਜੇਲ੍ਹ ਤੋਂ ਬਾਹਰ ਆਇਆ। ਸਵੇਰੇ 6:30 ਵਜੇ ਰੋਹਤਕ ਦੀ ਸੁਨਾਰੀਆ ਜੇਲ੍ਹ ਤੋਂ ਬਾਹਰ ਰਾਮ ਰਹੀਮ ਨੂੰ ਲਿਆਂਦਾ ਗਿਆ ਤੇ ਯੂਪੀ ਸਥਿਤ ਬਾਗਪਤ ਆਸ਼ਰਮ ਦੇ ਵਿੱਚ ਉਹ 21 ਦਿਨ ਲਈ ਰਹੇਗਾ। ਇਸ ਦੌਰਾਨ SGPC ਨੇ ਪਟੀਸ਼ਨ ਵੀ ਪਾਈ ਸੀ ਕਿ ਵਾਰ-ਵਾਰ ਰਾਮ ਰਹੀਮ ਨੂੰ ਪੈਰੋਲ ਕਿਉਂ ਦਿੱਤੀ ਜਾ ਰਹੀ ਹੈ, ਕਿਉਂਕਿ ਪਿਛਲੇ 4 ਸਾਲਾਂ ਦੇ ਵਿੱਚ ਇਹ 10ਵੀਂ ਵਾਰ ਹੈ ਜਦੋਂ ਰਾਮ ਰਹੀਮ ਨੂੰ ਪੈਰੋਲ ਮਿਲੀ ਹੈ। SGPC ਦੀ ਪਟੀਸ਼ਨ ਖਾਰਜ ਕਰਦਿਆਂ ਹਾਈ ਕੋਰਟ ਨੇ ਫੈਸਲਾ ਹਰਿਆਣਾ ਸਰਕਾਰ ਤੇ ਛੱਡਿਆ ਸੀ ਤੇ ਹਰਿਆਣਾ ਸਰਕਾਰ ਤੋਂ ਜਿਸ ਤਰ੍ਹਾਂ ਉਮੀਦ ਸੀ ਕਿ ਰਾਮ ਰਹੀਮ ਨੂੰ ਜੇਲ੍ਹ ਤੋਂ ਬਾਹਰ ਕੱਢੇਗੀ, ਬਿਲਕੁਲ ਉਸੇ ਤਰ੍ਹਾਂ 21 ਦਿਨਾਂ ਦੀ ਫਰਲੋ ਦਿੱਤੀ ਗਈ ਹੈ। ਅੱਜ ਅਸੀਂ ਇਸ ਮਾਮਲੇ ਤੇ ਗੱਲਬਾਤ ਕਰਨੀ ਹੈ। ਸਾਡੇ ਨਾਲ ਸਿੱਖ ਚਿੰਤਕ ਡਾਕਟਰ ਖੁਸ਼ਹਾਲ ਸਿੰਘ ਨੇ। ਸਰ, ਬਹੁਤ-ਬਹੁਤ ਸਵਾਗਤ ਹੈ।
ਧੰਨਵਾਦ।
Gurmeet ram rahim ਪਿਛਲੇ 4 ਸਾਲਾਂ ਦੇ ਵਿੱਚ 10 ਵਾਰ ਜੇਲ੍ਹ ਤੋਂ ਬਾਹਰ ਆ ਚੁੱਕਿਆ ਹੈ। ਅੱਜ 10ਵੀਂ ਵਾਰ ਹੈ ਜਦੋਂ ਉਹਨੂੰ 21 ਦਿਨਾਂ ਦੀ ਫਰਲੋ ਦਿੱਤੀ ਗਈ ਹੈ। ਕਿਸ ਤਰ੍ਹਾਂ ਵੇਖਦੇ ਹੋ?
ਕਮਲਜੀਤ ਜੀ, ਜਿਸ ਤਰ੍ਹਾਂ ਦੇ ਇਹ ਹਾਲਾਤ ਸਾਡੇ ਦੇਸ਼ 'ਚ ਬਣੇ ਹੋਏ ਹੈ, ਕਿਉਂਕਿ ਸਾਡੇ ਦੇਸ਼ ਦੇ ਸੰਵਿਧਾਨ ਦੀ ਮੂਲ ਭਾਵਨਾ ਸੀ ਕਿ ਕਿਸੇ ਵੀ ਵਿਅਕਤੀ ਨਾਲ ਜਿਹੜੇ ਆ ਉਹ ਕੋਈ ਕਿਸੇ ਕਿਸਮ ਦਾ ਵਿਤਕਰਾ ਨਾ ਹੋਵੇ, ਸਾਰਿਆਂ ਨੂੰ ਬਰਾਬਰ ਅਧਿਕਾਰ ਮਿਲਣ। ਇੱਥੇ ਜਿਹੜੇ ਕੈਦੀ ਨੇ ਉਹਨਾਂ ਦੇ ਵੀ ਅਧਿਕਾਰ ਨੇ ਤੇ ਉਸ ਭਾਵਨਾ ਦਾ ਅਸੀਂ ਸਤਿਕਾਰ ਕਰਦੇ ਹਾਂ, ਮਨੁੱਖੀ ਅਧਿਕਾਰਾਂ ਦਾ ਸਤਿਕਾਰ ਕਰਦੇ ਹਾਂ, ਲੇਕਿਨ ਸਾਰਿਆਂ 'ਤੇ ਇੱਕੋ ਜਿਹੇ ਨਹੀਂ ਵਰਤੇ ਜਾਂਦੇ। ਅਸੀਂ ਦੇਖਿਆ ਕੋਈ ਬਹੁਤ ਸਾਰੇ ਕੈਦੀ ਇਸ ਤਰ੍ਹਾਂ ਦੇ ਵੀ ਹੈ ਜਿਨ੍ਹਾਂ ਨੂੰ ਆਪਣੀਆਂ ਸਜ਼ਾ ਪੂਰੀਆਂ ਕੀਤਿਆਂ ਨੂੰ ਕਈ ਕਈ ਸਾਲ, ਦਹਾਕੇ ਹੋ ਗਏ ਆ ਤੇ ਉਹਨਾਂ ਨੂੰ ਇੱਕ ਵਾਰੀ ਵੀ ਪੈਰੋਲ ਨਹੀਂ ਦਿੱਤੀ ਗਈ। ਸਾਡੇ ਸੰਵਿਧਾਨ ਦੀ ਮੂਲ ਭਾਵਨਾ ਹੈ ਕਿ ਜਿਨ੍ਹਾਂ ਲੋਕਾਂ ਨੇ ਕਿਸੇ ਬੱਚਿਆਂ ਨਾਲ ਕ੍ਰਾਈਮ ਕੀਤਾ ਆ, ਔਰਤਾਂ ਨਾਲ ਕ੍ਰਾਈਮ ਕੀਤਾ ਆ, ਤਾਂ ਉਹਨਾਂ ਨੂੰ ਕੋਈ ਕਿਸੇ ਕਿਸਮ ਦੀ ਛੋਟ ਜਾਂ ਕੋਈ ਉਹਨਾਂ ਨਾਲ ਹਮਦਰਦੀ ਨਹੀਂ ਕੀਤੀ ਜਾ ਸਕਦੀ। ਤਾਂ ਇਹ ਕੇਸ ਬਿਲਕੁਲ ਉਸ ਤੋਂ ਉਲਟ ਹੈਗਾ ਆ। ਹਾਂ, ਪਿਛਲੇ ਦਿਨਾਂ ਦੇ ਵਿੱਚ ਜਿਹੜਾ ਕਲੇਰ ਸੀਗਾ ਇਹਨਾਂ ਦੇ ਨਾਲ ਰਿਹਾ ਹੋਇਆ, ਉਹ ਪ੍ਰਦੀਪ ਕਲੇਰ ਦੇ ਵੀ ਸਾਡੇ ਸਾਹਮਣੇ ਆਏ ਆ, ਕਿਉਂਕਿ ਕ੍ਰਾਈਮ ਤਾਂ ਜਿਹੜਾ ਕੀਤਾ ਸੀ ਉਹ ਪਹਿਲਾਂ ਹੀ ਹੈ, ਲੇਕਿਨ ਉਹਦੀਆਂ ਜਿਹੜੀਆਂ ਨਵੀਆਂ ਪਰਤਾਂ ਦਿਨ ਬ ਦਿਨ ਖੁੱਲ੍ਹ ਰਹੀਆਂ ਨੇ ਉਸ ਕ੍ਰਾਈਮ ਦੀ, ਜਿਹੜਾ ਢੰਗ ਤਰੀਕੇ ਨਾਲ ਹੋਇਆ ਵਿਧੀ ਵਿਧਾਨ ਸਾਰਾ, ਉਹ ਕਈ ਕਿਸਮ ਦੇ ਸਾਡੇ ਸਵਾਲ ਖੜ੍ਹੇ ਕਰਦਾ ਹੈ।
ਪ੍ਰਦੀਪ ਕਲੇਰ।
ਸੋ ਇਹਦੇ ਵਿੱਚ ਜਿਹੜਾ ਹੁਣ ਵਾਰ-ਵਾਰ ਪੈਰੋਲ ਦਿੱਤੀ ਜਾ ਰਹੀ ਹੈ, ਅਦਾਲਤ ਦਾ ਤਾਂ ਇਹ ਕੰਮ ਨਹੀਂ, ਇਹ ਤਾਂ ਗੌਰਮੈਂਟ ਦੇ ਅੰਡਰ ਆ ਜਾਂਦਾ ਹੈ।
ਅਦਾਲਤ ਨੇ ਕਿਹਾ ਸੀ ਕਿ ਸਰਕਾਰ ਦੇਖੇ।
ਅਦਾਲਤ ਨੇ ਜੋ ਕੁਝ ਕਰਨਾ ਸੀ ਕਰ ਦਿੱਤਾ ਆ। ਹੁਣ ਜਿਹੜੀਆਂ ਸਰਕਾਰਾਂ ਨੇ ਉਹ ਜਿਸ ਤਰੀਕੇ ਨਾਲ ਸਾਡੇ ਹਿੰਦੁਸਤਾਨ ਦੇ ਵਿੱਚ ਚੱਲ ਰਿਹਾ ਹੈ ਕਾਫੀ ਸਮੇਂ ਤੋਂ, ਡੇਰਾਵਾਦ ਜਿਹੜਾ ਹੈਗਾ ਆ ਉਹ ਕਿਸ ਤਰ੍ਹਾਂ ਇਫੈਕਟਿਵ ਕਰਦਾ ਹੈਗਾ ਆ ਵੋਟ, ਜਿਹੜਾ ਸਾਰੀ ਵੋਟ ਪ੍ਰਣਾਲੀ ਹੈ। ਤੇ ਜਦੋਂ ਕੋਈ ਇਲੈਕਸ਼ਨ ਹੁੰਦੇ ਆ ਉਸ ਖਿੱਤੇ ਦੇ ਵਿੱਚ, ਉਦੋਂ ਉਹ ਜ਼ਿਆਦਾ ਜਿਹੜਾ ਹੋ ਜਾਂਦਾ ਕਿ ਅਸੀਂ ਦੇਖਿਆ ਕਿ ਹਰਿਆਣੇ ਦੇ ਵਿੱਚ ਇਲੈਕਸ਼ਨ ਆ ਰਹੇ ਆ ਤੇ ਹਰੇਕ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ ਉਹ ਆਪਣੇ ਹੱਕ ਵਿੱਚ ਭੁਗਤਾਉਣ ਵਾਸਤੇ ਕਿਸੇ ਸੰਵਿਧਾਨ ਦੀ, ਕਿਸੇ ਉਹਦੀ ਪਰਵਾਹ ਨਹੀਂ ਕਰਦੀਆਂ ਤੇ ਉਹਨਾਂ ਨੂੰ ਹੁੰਦਾ ਕਿ ਸਾਡੇ ਹੱਕ 'ਚ ਭੁਗਤਣਾ ਚਾਹੀਦਾ।
ਹੂੰ ਬਿਲਕੁਲ ਹੂੰ
ਤਾਂ ਸਾਰੀ ਮਸ਼ੀਨਰੀ ਹੈ ਜਿਹੜੀ ਬੇਵਸ ਹੋ ਕੇ ਦੇਖਦੀ ਰਹਿ ਜਾਂਦੀ ਹੈ। ਹਾਲਾਂਕਿ ਇਹ ਵੀ ਸਾਰਾ ਕੁਝ ਕੋਰਟ ਦੇ ਅਧੀਨ ਹੁੰਦਾ। ਹਾਈ ਕੋਰਟ ਨੇ ਜਿਸ ਗੱਲ ਦੀ ਕੀਤੀ ਲਈ ਕੀਤਾ ਸੀਗਾ, ਜਿਹੜੀ ਭਾਵਨਾ ਦਾ ਕੀਤਾ ਸੀ, ਉਹਦੇ ਵੀ ਮੇਰੇ ਖਿਆਲ ਇਹ ਉਹਦੇ ਅਨੁਕੂਲ ਨਹੀਂ ਹੈਗਾ ਸਾਰਾ ਕੁਝ।
ਹੂੰ ਹੂੰ
ਔਰ ਇੱਕ ਵੱਡੀ ਭਾਵਨਾ ਦੇ ਕਿਸੇ ਗਰੁੱਪ ਦੀ ਵੀ ਭਾਵਨਾਵਾਂ ਭੜਕਾਈਆਂ ਜਾਂਦੀਆਂ ਜਿਸ ਐਕਟ ਦੇ ਨਾਲ, ਉਹਨੂੰ ਅਵਾਇਡ ਕੀਤਾ ਜਾਂਦਾ ਹੈ ਕਿਸੇ ਵੀ ਸੁਸਾਇਟੀ ਦੇ ਵਿੱਚ।
ਹੂੰ
ਤੇ ਇੱਥੇ ਜਿਹੜਾ 2 ਕਰੋੜ ਦੇ ਨੇੜੇ ਤੇੜੇ ਸਿੱਖ ਸੰਗਤ ਹੈ, ਜਿਹਦੀਆਂ ਭਾਵਨਾਵਾਂ ਭੜਕ ਸਕਦੀਆਂ ਇਹਦੇ ਨਾਲ, ਤਾਂ ਉਹਨਾਂ ਦੀ ਪਰਵਾਹ ਨਹੀਂ ਕੀਤੀ ਜਾਂਦੀ, ਕਿਉਂਕਿ ਹਰਿਆਣੇ ਦੇ ਵਿੱਚ ਇਲੈਕਸ਼ਨ ਚਾਹੀਦੇ ਆ, ਇੱਥੇ ਜਿਹੜੇ ਸਿੱਖ ਹੈ ਮਿਨੋਰਟੀ 'ਚ ਹੈ, ਇਸ ਕਰਕੇ ਉਹਨਾਂ ਦੀ ਲੋੜ ਨਹੀਂ ਹੈਗੀ। ਤਾਂ ਮੈਨੂੰ ਲੱਗਦਾ ਕਿ ਇਹ ਜਿਹੜਾ ਅੱਗੇ ਜਿਹੜਾ ਵਰਤਾਰਾ ਆ, ਇਹਦੇ ਰਿਜ਼ਲਟ ਚੰਗੇ ਨਹੀਂ ਨਿਕਲਦੇ। ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਫਿਰ ਜਿਹੜਾ ਆ ਇਹ ਆਪਣੇ ਸਮਾਜ ਦੇ ਭਾਈਚਾਰੇ ਦੇ ਏਕਤਾ ਵਾਸਤੇ ਜਿਹੜੇ ਯਤਨ ਕਰਨੇ ਹੁੰਦੇ ਆ, ਉਹਨਾਂ ਨੂੰ ਕਾਫੀ ਉਹਨਾਂ ਨੂੰ ਇਹਦੇ ਨਾਲ ਸੱਟ ਵੱਜਦੀ ਹੈ, ਜਿਹੜੀ ਐਵੇਂ ਦੀਆਂ ਘਟਨਾਵਾਂ ਪੈਰੋਲ ਦਿੱਤੀ ਆਊਟ ਆਫ ਵੇ ਜਾ ਕੇ ਦਿੱਤੀ ਜਾਂਦੀ ਆ, ਕਿਉਂਕਿ ਜਦੋਂ ਸੰਵਿਧਾਨ ਨੇ ਸਜ਼ਾ ਦਿੱਤੀ ਆ ਤਾਂ ਉਹਦਾ ਅਰਥ ਕੀ ਰਹੇਗਾ?
ਹੂੰ ਹੂੰ
ਤੁਸੀਂ ਇੰਨੀ ਲੰਮੀ, ਇੰਨੀ ਵਾਰੀ ਲੰਮੀਆਂ ਲੰਮੀਆਂ ਪੈਰੋਲ ਦਿਓਗੇ ਤੇ ਉਹਦਾ ਮੈਨੂੰ ਲੱਗਦਾ ਫਿਰ ਸਜ਼ਾ ਦਾ ਕੋਈ ਅਰਥ ਨਹੀਂ ਰਹਿੰਦਾ।
ਹੂੰ ਹੂੰ
ਕੀ ਤੁਸੀਂ ਬਾਕੀ ਹਾਲਾਤ ਜਿਹੜੇ ਕੈਦੀ ਉਹਨਾਂ ਨਾਲ ਵੀ ਇਸ ਤਰ੍ਹਾਂ ਹੀ ਸਲੂਕ ਕਰਦੇ ਹੋ?
ਹੂੰ ਹੂੰ
ਉਹਨਾਂ ਨਾਲ ਤਾਂ ਤੁਸੀਂ ਬਿਲਕੁਲ ਜਿਹੜਾ ਹਿਊਮਨ ਬੀਇੰਗ ਵਤੀਰਾ ਵੀ ਨਹੀਂ ਕਰਦੇ।
ਹੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪਟੀਸ਼ਨ ਦੀ ਗੱਲ ਕਰ ਲੈਂਦੇ ਹਾਂ। ਜਿਸ ਤਰ੍ਹਾਂ ਲਗਾਤਾਰ ਇੱਕ ਤੋਂ ਬਾਅਦ ਇੱਕ ਰਾਮ ਰਹੀਮ ਨੂੰ ਪੈਰੋਲ ਮਿਲਦੀ ਰਹੀ, ਕਦੇ 40 ਦਿਨ ਦੀ, ਕਦੇ 21 ਦਿਨ ਦੀ, ਕਦੇ 1 ਮਹੀਨੇ ਦੀ, ਤਾਂ ਉਸ ਦੇ ਵਿਰੋਧ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਸੀ। ਉਹ ਪਟੀਸ਼ਨ ਬੀਤੇ ਦਿਨੀ ਹਾਈ ਕੋਰਟ ਨੇ ਰੱਦ ਕਰਤੀ ਸੀ ਤੇ ਫੈਸਲਾ ਹਰਿਆਣਾ ਸਰਕਾਰ ਦੇ ਉੱਤੇ ਛੱਡਤਾ ਸੀ। ਕੀ SGPC ਦੀ ਪਟੀਸ਼ਨ ਕੋਈ ਮਾਇਨੇ ਨਹੀਂ ਰੱਖਦੀ ਹਾਈ ਕੋਰਟ ਦੇ ਵਿੱਚ?
ਨਹੀਂ, ਇਸ ਤਰ੍ਹਾਂ ਨਹੀਂ ਕਿ ਪਟੀਸ਼ਨ ਅਰਥ ਨਹੀਂ ਰੱਖਦੀ। ਹਰੇਕ ਸੰਸਥਾ ਦਾ ਇੱਕ ਆਪਣਾ ਵਕਾਰ ਹੁੰਦਾ ਆ। ਉਹ ਇਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਦੋਂ ਵੱਡੇ ਕੱਦ ਦੇ ਬੰਦਿਆਂ ਕੋਲ ਸੀ, ਗੁਰਚਰਨ ਸਿੰਘ ਟੌਹੜਾ ਆਇਆ ਜਾਂ ਉਸ ਤੋਂ ਪਹਿਲਾਂ ਮਾਸਟਰ ਤਾਰਾ ਸਿੰਘ ਜਾਂ ਉਸ ਤੋਂ ਵੀ ਅਸੀਂ ਪਿੱਛੇ ਚਲੇ ਜਾਂਦੇ ਹਾਂ, ਤਾਂ ਉਹ ਬਹੁਤ ਵੱਡੇ ਕੱਦ ਦੇ ਬੰਦੇ ਸੀਗੇ।
ਹੂੰ ਹੂੰ
ਤਾਂ ਉਹ ਜੇ ਨਹਿਰੂ ਨੂੰ ਵੀ ਕਹਿ ਦਿੰਦੇ ਸੀ ਮਿਲਣਾ ਹੈ, ਤਾਂ ਉਹ ਵੀ ਉਹਦੇ ਕੋਲ ਮਜਬੂਰੀ ਹੁੰਦੀ ਸੀਗੀ।
ਹੂੰ
ਤਾਂ ਜਦੋਂ ਅਸੀਂ ਉਹਨਾਂ ਵਕਾਰ ਅਦਾਰਿਆਂ ਦਾ ਵਕਾਰ ਘਟਾ ਲਿਆ ਆ, ਤਾਂ ਉੱਥੇ ਦਿੱਲੀ ਦਾ ਜਿਹੜਾ ਚੀਫ ਮਿਨਿਸਟਰ ਹੈ ਉਹ ਵੀ ਸਮਾਂ ਨਹੀਂ ਦਿੰਦਾ, ਅੰਮ੍ਰਿਤਸਰ ਦਾ ਜਿਹੜਾ ਆ ਡੀਸੀ ਆ, ਉਹ ਸਮਾਂ ਨਹੀਂ ਦਿੰਦਾ ਮੈਮੋਰੰਡਮ ਲੈਣ ਵਾਸਤੇ। ਤਾਂ ਇਹਦਾ ਮਤਲਬ ਇਹ ਸਾਨੂੰ ਧਿਆਨ ਰੱਖਣਾ ਚਾਹੀਦਾ ਵੀ ਇਹ ਕਿਉਂ ਇਹ ਭਾਣਾ ਵਾਪਰ ਗਿਆ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹ ਕਮੇਟੀ ਹੈ ਜਿਹੜੀ ਐਸੇ ਹੀ ਵਿਅਕਤੀ ਨੂੰ ਮਾਫ ਕਰਨ ਵਾਸਤੇ ਹੁਕਮਨਾਮੇ ਜਾਰੀ ਕਰਾਉਂਦੀ ਹੈ, ਫਿਰ 90 ਲੱਖ ਰੁਪਏ ਦੇ ਇਸ਼ਤਿਹਾਰ ਦਿੰਦੀ ਹੈ ਇਹਦੇ ਹੱਕ ਵਿੱਚ। ਤਾਂ ਉਸ ਕਮੇਟੀ ਜਾਂ ਉਸ ਸੰਸਥਾ ਕੋਲ ਇਹ ਅਖਲਾਕੀ ਹੱਕ ਰਹਿ ਜਾਂਦਾ ਫਿਰ ਉਹਦਾ ਵਿਰੋਧ ਕਰਨ ਦਾ? ਗੱਲ ਇੱਥੇ ਖੜੀ। ਹੁਣ ਮੈਨੂੰ ਲੱਗਦਾ ਕਿ ਕੋਸ਼ਿਸ਼ ਕਰ ਰਹੇ ਸੰਗਤਾਂ ਦੇ ਪ੍ਰੈਸ਼ਰ ਥੱਲੇ ਧਾਮੀ ਸਾਹਿਬ, ਤੇ ਲੇਕਿਨ ਉਹਨਾਂ ਕੋਲ ਅਖਲਾਕੀ ਜਿਹੜੀ ਗਰਾਊਂਡ ਸੀਗਾ ਉਹ ਬਚਿਆ ਨਹੀਂ। ਐਸੇ ਕਰਕੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਦਾਲਤਾਂ ਜਾਂ ਸਾਰਾ ਅਸੀਂ ਕਹੀਏ ਸਰਕਾਰ ਓਨਾ ਗੰਭੀਰ ਨੋਟਿਸ ਨਹੀਂ ਲੈਂਦੀ ਜਿੰਨਾ ਲੈਣਾ ਬਣਦਾ ਆ ਜਾਂ ਪਹਿਲਾਂ ਲੈਂਦੀ ਸੀ। ਜੇ ਗੁਰਚਰਨ ਸਿੰਘ ਟੌਹੜਾ ਸਾਹਿਬ ਦੇ ਹੁੰਦਿਆਂ ਹੋਇਆਂ ਮਤਲਬ ਇਹ ਕਦੀ ਨਹੀਂ ਸੀ ਹੋ ਸਕਦਾ। ਗੁਰਚਰਨ ਸਿੰਘ ਟੌਹੜਾ ਨੇ ਕਿਹਾ ਉਸ ਸਮੇਂ ਵਾਜਪਾਈ ਦੀ ਸਰਕਾਰ ਸੀ, ਤਾਂ ਦਿਨਾਂ ਦੇ ਵਿੱਚ ਹੀ ਜਿਹੜਾ ਆਲ ਇੰਡੀਆ ਸਿੱਖ ਗੁਰਦੁਆਰਾ ਐਕਟ ਹੈ ਉਹਦਾ ਖਰੜਾ ਪੰਜਾਬ ਸਰਕਾਰ ਕੋਲੇ ਆ ਗਿਆ ਸੀ। ਸੋ ਉਹ ਇਸ ਕੱਦ ਦੇ ਲੀਡਰ ਸੀ। ਹੁਣ ਸਾਡੇ ਕੋਲ ਲੀਡਰਸ਼ਿਪ ਉਸ ਕੱਦ ਦੀ ਹੈ ਨਹੀਂ ਗੀ। ਸਾਡੇ ਜਿਹੜੀ ਇਹ ਸਮੱਸਿਆ ਹੈਗੀ ਹੈ, ਵੱਡੀ ਜਿਹੜਾ ਸੰਕਟ ਹੈਗਾ, ਉਹਦੇ ਹੀ ਰਿਜ਼ਲਟ ਹੈ ਕਿ ਸ਼੍ਰੋਮਣੀ ਕਮੇਟੀ ਕਰੀ ਜਾਏ ਪਟੀਸ਼ਨ। ਉਹਨਾਂ ਕੋਲ ਇਖਲਾਕੀ ਗਰਾਊਂਡ ਤਾਂ ਹੈ ਨਹੀਂ। ਜੇ ਉਹਨਾਂ ਨੂੰ ਪਤਾ ਕਿਵੇਂ ਦਾ ਵਿਰੋਧ ਕਰਦੇ ਆ, ਲੋੜ ਪੈਣ ਤੇ ਇਹ ਉਹਦੇ ਹੱਕ 'ਚ ਇਸ਼ਤਿਹਾਰ ਦੇ ਸਕਦੇ ਆ, ਲੋੜ ਪੈਣ ਤੇ ਉਹਦੇ ਹੱਕ 'ਚ ਹੁਕਮਨਾਮੇ ਜਾਰੀ ਕਰਾ ਸਕਦੇ ਆ। ਤਾਂ ਉਸ ਮੈਨੂੰ ਲੱਗਦਾ ਕਿ ਜਿਹੜਾ ਇੱਕ ਤੁਹਾਡੇ ਪਿੱਛੇ ਇੱਕ ਸੰਸਥਾ ਦੇ ਪਿੱਛੇ ਜਿਹੜਾ ਲੋਕ ਪ੍ਰੈਸ਼ਰ ਖੜਾ ਹੁੰਦਾ ਆ, ਉਹ ਪ੍ਰੈਸ਼ਰ ਨਹੀਂ ਰਿਹਾ ਜਦੋਂ ਸੰਗਤਾਂ ਨਾਲ ਨਾ ਰਹਿਣ ਤਾਂ। ਨਹੀਂ ਤਾਂ ਇਹ ਜਿਹੜੀਆਂ ਇਸ ਤਰ੍ਹਾਂ ਦੀਆਂ ਦੇ ਅਦਾਰੇ ਹੁੰਦੇ ਆ, ਉਹਨਾਂ ਕੋਲ ਦੇ ਨਾਲ ਜੇ ਉਹਨਾਂ ਦੇ ਲੋਕ ਹੋਣ ਤਾਂ ਫੈਸਲੇ ਸਰਕਾਰਾਂ ਨੂੰ ਬਦਲਣੇ ਪੈਂਦੇ ਆ, ਕੋਰਟ ਨੂੰ ਵੀ ਬਦਲਦੇ ਆ। ਇਹ ਸਾਡੇ ਸਾਹਮਣੇ ਇਦੂੰ ਵੱਡੀ ਉਦਾਹਰਨ ਕੀ ਹੋ ਸਕਦੀ ਹੈ ਕਿ ਜਿਹੜੇ ਆਪਣੇ ਰਾਜੋਆਣਾ ਜੀ ਹੈ, ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋ ਗਈ ਸੀ, ਐਗਜ਼ੀਕਿਊਟ ਕਰਨੀ ਸੀ, ਲੇਕਿਨ ਸੰਗਤਾਂ ਜਦੋਂ ਪ੍ਰੈਸ਼ਰ ਹੋ ਗਿਆ ਸੰਗਤਾਂ ਦਾ, ਔਰ ਸ਼੍ਰੋਮਣੀ ਕਮੇਟੀ ਨੇ ਇੱਕ ਦਿੱਤਾ ਸੀਗਾ ਕਿ ਆਪਣੇ ਘਰਾਂ ਦੇ ਉੱਤੇ ਝੰਡੇ ਲਾਓ, ਪੰਜਾਬ 'ਚ ਕਿੰਨੇ ਲੋਕਾਂ ਨੇ ਝੰਡੇ ਲਾਏ, ਤਾਂ ਉਹ ਸੈਂਟਰ ਸਰਕਾਰ ਨੂੰ, ਸੂਬਾ ਸਰਕਾਰ ਨੂੰ ਆਪਣੇ ਸਾਰੇ ਜਿਹੜੇ ਉਹ ਕਾਰਵਾਈ ਉੱਤੇ ਰੋਕਣੀ ਪੈ ਗਈ ਸੀ, ਸਾਡੇ ਸਾਹਮਣੇ।
ਪ੍ਰੈਸ਼ਰ ਦੇ ਥੱਲੇ। ਕੇਸਰੀ। ਫਾਂਸੀ ਤੇ ਸਟੇ ਲੱਗ ਗਈ ਸੀ।
ਹਾਂ, ਤੇ ਲੇਕਿਨ ਇਹ ਜੇ ਇਹ ਸ਼੍ਰੋਮਣੀ ਕਮੇਟੀ ਕੋਲ ਇੰਨੀ ਅਖਲਾਕੀ ਪਾਵਰ ਹੋਵੇ ਤਾਂ ਹੀ ਹੈ ਨਾ।
ਹਰਿਆਣਾ ਦੇ ਜੇਲ੍ਹ ਮੰਤਰੀ ਨੂੰ ਸਵਾਲ ਕੀਤਾ ਗਿਆ ਸੀ ਕਿ ਬਾਰ-ਬਾਰ ਰਾਮ ਰਹੀਮ ਨੂੰ ਪੈਰੋਲ ਕਿਉਂ ਦਿੱਤੀ ਜਾਂਦੀ, ਕਿਉਂਕਿ ਰਾਮ ਰਹੀਮ ਤੇ ਜਿਹੜੇ ਦੋਸ਼ ਆਇਦ ਹੋਏ ਸੀ ਉਹ ਕਤਲ, ਬਲਾਤਕਾਰ ਦੇ ਹੀਨੀਅਸ ਕ੍ਰਾਈਮ ਦੀ ਕੈਟਾਗਰੀ ਦੇ ਵਿੱਚ ਉਹਨਾਂ ਨੂੰ ਰੱਖਿਆ ਗਿਆ ਸੀ। ਤਾਂ ਉਹਨਾਂ ਦਾ ਜਵਾਬ ਸੀ ਕਿ ਰਾਮ ਰਹੀਮ ਨੂੰ ਗੁੱਡ ਕੰਡਕਟ ਦੇ ਚਲਦੇ ਬਾਰ-ਬਾਰ ਪੈਰੋਲ ਦਿੱਤੀ ਜਾਂਦੀ ਕਿਉਂਕਿ ਉਹਦਾ ਜੇਲ੍ਹ ਦੇ ਵਿੱਚ ਆਚਰਣ ਵਧੀਆ ਹੈ। ਤੇ ਇਹੀ ਚੀਜ਼ ਬੰਦੀ ਸਿੰਘਾਂ ਦੇ ਉੱਤੇ ਲਾਗੂ ਕਿਉਂ ਨਹੀਂ ਹੁੰਦੀ?
ਬਿਲਕੁਲ, ਜੋ ਨਾ ਜਦੋਂ ਫੈਸਲਾ ਕਿਹਨੇ ਕਰਨਾ ਵਧੀਆ ਘਟੀਆ, ਕਿੱਥੋਂ ਫੈਸਲਾ ਕਰਨਾ, ਕਿਹੜੇ ਉਹ ਪੈਰਾਮੀਟਰ ਹੈ ਜਿਨ੍ਹਾਂ ਨੂੰ ਆਧਾਰ ਤੁਸੀਂ ਵਧੀਆ ਕਰੈਕਟਰ ਕਹਿੰਦੇ ਹੋ? ਜਿਹੜੇ ਤੁਸੀਂ 35 ਸਾਲ ਜਾਂ 30 ਸਾਲ ਤੋਂ ਬੰਦੇ ਅੰਦਰ ਰੱਖੇ ਹੋਏ ਆ, ਉਹਨਾਂ ਦਾ ਕਰੈਕਟਰ ਸਾਨੂੰ ਦੱਸੋ ਕਿ ਆਹ ਜੇਲ੍ਹ ਦੇ ਵਿੱਚ ਉਹਨਾਂ ਨੇ ਜੇਲ੍ਹ ਤੋੜੀ ਸੀ, ਉਹਨਾਂ ਦਾ ਪਬਲਿਕ ਸਾਹਮਣੇ ਲਿਆਉਂਗੇ? ਨਹੀਂ, ਉਹਨਾਂ ਦਾ ਨਹੀਂ ਲੈ ਕੇ ਆਉਣਾ। ਸੋ ਇਹ ਤਾਂ ਜਦੋਂ ਤੁਸੀਂ ਇਹ ਜਿਹੜੀਆਂ ਰਿਪੋਰਟਾਂ ਹੁੰਦੀਆਂ ਨੇ ਕਮਲ ਜੀ, ਇਹ ਰਿਪੋਰਟਾਂ ਡੀਸੀ ਮੰਗਾਉਂਦਾ ਆ ਜੇਲ੍ਹ ਅਧਿਕਾਰੀ ਤੋਂ, ਉਹਨਾਂ ਨੂੰ ਹਦਾਇਤ ਕਰਦੇ ਜਿਵੇਂ ਦਾ ਉਹਨਾਂ ਦਾ ਇਸ਼ਾਰਾ ਹੁੰਦਾ ਆ, ਪੋਜ਼ੀਟਿਵ ਰਿਪੋਰਟ ਜਿਹਦੀ ਲੈਣੀ ਹੈ ਪੋਜ਼ੀਟਿਵ ਭੇਜ ਦੇਣਗੇ, ਨੈਗੇਟਿਵ ਲੈਣੀ ਹੈ ਨੈਗੇਟਿਵ ਭੇਜ ਦੇਣਗੇ, ਉਹ ਕਿਹੜਾ ਚੈਲੰਜ ਹੋਣੀ ਹੈ ਕਿਤੇ। ਸੋ ਉਸ ਰਿਪੋਰਟ ਦਾ ਤੇ ਕੋਈ ਅਰਥ ਨਹੀਂ ਜਿਹੜੀ ਗਵਰਨਮੈਂਟ ਨੇ ਆਪ ਬਣਾਉਣੀ। ਉਹ ਗਵਰਨਮੈਂਟ ਤਾਂ ਪਾਰਟੀ ਹੈ ਇਹਦੇ 'ਚ, ਪਾਰਟੀ ਨੇ ਆਪ ਰਿਪੋਰਟ ਬਣਾਉਣੀ ਹੈ, ਪੋਜ਼ੀਟਿਵ ਨੂੰ ਨੈਗੇਟਿਵ ਕਿਉਂ ਬਣਾਏਗੀ ਜਿਹੜੀ ਐਕਟੀਵਿਟੀ ਉਹ ਕਰ ਰਹੇ ਹੈਗੇ ਆ? ਸੋ ਇਹਦਾ ਕੋਈ ਇਹ ਜਿਹੜੇ ਹਰਿਆਣੇ ਦੇ ਵਿੱਚ ਇਲੈਕਸ਼ਨ ਹੈ, ਇਹਨਾਂ ਨੂੰ ਸਾਹਮਣੇ ਰੱਖ ਕੇ ਰਿਪੋਰਟਾਂ ਆ ਰਹੀਆਂ ਨੇ। ਇਹ ਹਰਿਆਣੇ ਦੇ ਜਿਹੜਾ ਜੇਲ੍ਹਾਂ ਨੇ ਉਹਦੇ ਵਿੱਚ ਬਹੁਤ ਸਾਰੇ ਬੰਦੇ ਨਿਰਦੋਸ਼ ਵੀ ਫਸੇ ਹੋਏ ਨੇ, ਉਹਨਾਂ ਬਾਰੇ ਕਦੀ ਜਿਹੜਾ ਆ ਕੋਈ ਨਹੀਂ ਰਿਪੋਰਟ ਆਉਂਦੀ ਹੈਗੀ। ਸੋ ਇਹ ਸਿਰਫ ਫਾਰਮੈਲਿਟੀਆਂ ਕੀਤੀਆਂ ਜਾ ਰਹੀਆਂ ਤੇ ਇਹਦੇ ਤੋਂ ਵੱਧ ਕੁਝ ਵੀ ਨਹੀਂ ਹੈਗਾ। ਹਰਿਆਣਾ ਸਰਕਾਰ ਬੀਜੇਪੀ ਦੀ ਸਰਕਾਰ ਹੈ ਤੇ ਉਹਨਾਂ ਨੂੰ ਲੱਗਦਾ ਕਿਉਂਕਿ ਉਹਨਾਂ ਨੇ 10 ਸਾਲ ਦੇ ਵਿੱਚ ਪੋਜ਼ੀਟਿਵ ਲੋਕਾਂ ਦੇ ਵਿੱਚ ਲੈ ਕੇ ਜਾਣ ਵਾਲਾ ਕੁਝ ਕੀਤਾ ਨਹੀਂ ਹੈਗਾ, ਔਰ ਵੱਡਾ ਜਿਹੜਾ ਭਾਈਚਾਰਾ ਇਫੈਕਟਿਵ ਹੈ ਹਰਿਆਣੇ ਦੇ ਵਿੱਚ, ਜਾਟ ਭਾਈਚਾਰਾ, ਉਹ ਭਾਈਚਾਰਾ ਨਾਰਾਜ਼ ਹੈ। ਔਰ ਪਿਛਲੀਆਂ ਲੋਕ ਸਭਾ ਇਲੈਕਸ਼ਨਾਂ ਦੇ ਵਿੱਚ ਵੀ ਜਿਸ ਤਰ੍ਹਾਂ ਦੇ ਰਿਜ਼ਲਟ ਆਏ ਆ, ਉਹਦੇ ਤੋਂ ਇਹ ਲੱਗਦਾ ਕਿ ਬੀਜੇਪੀ ਵਾਸਤੇ ਹਰਿਆਣੇ ਦੇ ਵਿੱਚ ਸਭ ਕੁਝ ਅੱਛਾ ਨਹੀਂ ਹੈਗਾ, ਤਾਂ ਉਹਨੂੰ ਆਪਣੇ ਕਰਨ ਵਾਸਤੇ ਜਿਹੜੇ ਐਵੇਂ ਦੇ ਕਾਰਵਾਈਆਂ ਕਰ ਰਹੇ ਆ। ਲੇਕਿਨ ਜਿਹੜੇ ਪਿਛਲੇ 3-4 ਇਲੈਕਸ਼ਨ ਨੇ ਉਹ ਇਹ ਦੱਸਦੇ ਆ ਕਿ ਜਿੱਥੇ ਜਿੱਥੇ ਵੀ ਇਹ ਸਮਝਿਆ ਜਾਂਦਾ ਕਿ ਇਹਨਾਂ ਦਾ ਅਸਰ ਹੈਗਾ ਡੇਰਾ ਪ੍ਰੇਮੀਆਂ ਦਾ, ਉੱਥੇ ਬੀਜੇਪੀ ਵੀ ਹਾਰੀ ਹੈ। ਉੱਥੇ ਹੁਣ ਵੀ ਜਿਹੜੇ ਪੰਜਾਬ 'ਚ ਇਲੈਕਸ਼ਨ ਹੋਏ ਆ, ਉਹਨਾਂ 'ਚ ਬੀਜੇਪੀ ਤੇ ਉਹਨਾਂ ਦੇ ਸਪੋਰਟਰ ਹਾਰੇ ਆ। ਲੋਕ ਜਦੋਂ ਲੋਕ ਮੁੱਦਿਆਂ ਦੀ ਗੱਲ ਕਰਨ ਨੂੰ ਕੋਈ ਵੀ ਪਾਰਟੀ ਹਟ ਜਾਏਗੀ ਤੇ ਸਿਰਫ ਇਸ ਤਰ੍ਹਾਂ ਦੇ ਜਿਹੜੇ ਏਜੰਡੇ ਲੈ ਕੇ ਆਏਗੀ, ਉਹ ਹੁਣ ਦਿਨੋਂ ਦਿਨ ਉਹ ਸੜੀ ਜਿਹੜੀ ਹੈ ਉਹ ਗੱਲ ਚੱਲਦੀ ਨਹੀਂ, ਜਿਹੜੀ ਕਹਿੰਦੇ ਆ ਲੱਕੜ ਦੀ ਹਾਂਡੇ ਉਹ ਵਾਰ-ਵਾਰ ਨਹੀਂ ਚੜ੍ਹਦੀ। ਉਹ ਹੁਣ ਲੋਕਾਂ ਨੂੰ ਵੀ ਹੌਲੀ ਹੌਲੀ ਪਤਾ ਲੱਗ ਗਿਆ ਕਿੰਨੇ ਸਾਲ ਤੁਸੀਂ ਲੋਕਾਂ ਨੂੰ ਬੇਵਕੂਫ ਬਣਾਓਗੇ। ਜੇ ਤੁਸੀਂ 3-4 ਵਾਰੀ ਬਣਾ ਲਿਆ ਤਾਂ ਇਹਦਾ ਮਤਲਬ 15-20 ਸਾਲ ਤੇ ਤੁਹਾਨੂੰ ਹੋ ਗਿਆ ਬੇਵਕੂਫ ਬਣਾਉਂਦੇ ਨੂੰ। ਇਹ ਏਜੰਡਾ ਕੋਈ ਐਵੇਂ ਦਾ ਕੰਟੀਨਿਊ ਨਹੀਂ ਜਿਹੜਾ ਸਦੀਆਂ ਚੱਲੇਗਾ। ਇਹ ਇੱਕ ਅੱਧੇ ਇਲੈਕਸ਼ਨ 'ਚ ਚੱਲ ਜਾਂਦਾ, ਹੁਣ ਅੱਗੇ ਨਹੀਂ ਚੱਲਣ ਵਾਲਾ, ਪਰ ਉਹਨਾਂ ਨੇ ਆਪਣੇ ਹਿਸਾਬ ਨਾਲ ਦੇਖਣਾ ਹੁੰਦਾ ਜਿਵੇਂ ਉਹਨਾਂ ਨੂੰ ਠੀਕ ਲੱਗਦਾ।
ਪੰਜਾਬ ਵਿਧਾਨ ਸਭਾ ਚੋਣਾਂ 2022 ਦੀ ਗੱਲ ਕਰ ਲੈਂਦੇ ਹਾਂ, ਜੇ ਗਲਤ ਨਾ ਹੋਈਏ ਤੇ ਸਭ ਤੋਂ ਜ਼ਿਆਦਾ ਲੰਬੀ ਪੈਰੋਲ 40 ਦਿਨ ਦੀ ਵਿਧਾਨ ਸਭਾ ਚੋਣਾਂ ਦੇ ਵੇਲੇ ਹੀ ਰਾਮ ਰਹੀਮ ਨੂੰ ਜਿਹੜੀ ਦਿੱਤੀ ਗਈ ਸੀ। ਪੰਜਾਬ ਦੇ ਸੰਦਰਭ 'ਚ ਸਮਝਣਾ ਚਾਹਾਂਗੇ ਕਿ ਪੰਜਾਬ ਦੀ ਰਾਜਨੀਤੀ ਨੂੰ ਡੇਰਾ ਵੋਟ ਬੈਂਕ ਕਿਵੇਂ ਪ੍ਰਭਾਵਿਤ ਕਰਦਾ ਹੈ?
ਦੇਖੋ ਜੀ, ਪ੍ਰਭਾਵਿਤ ਤਾਂ ਇਸ ਤਰ੍ਹਾਂ ਕਰਦਾ, ਅਸੀਂ ਇਹ ਨਹੀਂ ਕਹਿ ਸਕਦੇ ਕਿ ਵੋਟਰਾਂ ਨੂੰ ਕਿੰਨਾ ਪ੍ਰਭਾਵਿਤ ਕਰਦਾ ਹੈ, ਲੇਕਿਨ ਪੋਲੀਟੀਕਲ ਪਾਰਟੀਆਂ ਨੂੰ ਬਹੁਤ ਪ੍ਰਭਾਵਿਤ ਕਰਦਾ ਹੈ। ਪਿਛਲੇ 17 ਵਾਲੀਆਂ ਇਲੈਕਸ਼ਨਾਂ ਦੇ ਵਿੱਚ, 15 ਦੇ ਵਿੱਚ ਜਿਹੜਾ ਡੇਰਾ ਪ੍ਰੇਮੀਆਂ ਨਾਲ ਕਲੈਸ਼ ਹੋ ਚੁੱਕਿਆ ਸੀ ਪੰਜਾਬ ਦੇ ਵਿੱਚ ਸਰਕਾਰ, ਤੇ ਉਹਦੇ ਬਾਵਜੂਦ ਵੀ ਅਕਾਲੀ ਦਲ ਦਾ ਵੱਡਾ ਧੜਾ ਹੈ ਦੁਆਰਾ ਉਹ ਉੱਥੋਂ ਵੋਟਾਂ ਮੰਗਣ ਡੇਰੇ ਤੇ ਗਿਆ ਸੀਗਾ। ਬਾਅਦ ਚ ਅਕਾਲ ਤਖਤ ਤੇ ਉਹਨਾਂ ਦੀ ਪੇਸ਼ੀ ਹੋਈ, ਮਾਫੀ ਮੰਗੀ, ਉਹ ਵੱਖਰਾ ਐਪੀਸੋਡ ਹੈ। ਤੇ ਕੋਈ ਵੀ ਪਾਰਟੀ ਹੈ ਜਿਹੜੀ ਪੰਜਾਬ ਦੇ ਵਿੱਚ ਪੋਲੀਟੀਕਲ ਪਾਰਟੀ, ਉਹ ਇਹ ਰਿਸਕ ਨਹੀਂ ਲੈਣਾ ਚਾਹੁੰਦੀ ਕਿ ਇਹ ਪ੍ਰਭਾਵ ਜਾਵੇ ਕਿ ਅਸੀਂ ਡੇਰਾ ਪ੍ਰੇਮੀਆਂ ਦੇ ਉਲਟਾ। ਇਸ ਕਰਕੇ ਉਹ ਇਹਦਾ ਪ੍ਰਭਾਵ, ਡੇਰੇ ਦਾ ਪ੍ਰਭਾਵ ਤਾਂ ਹੈਗਾ ਹੀ ਆ। ਜਦੋਂ ਇਹ ਤੁਹਾਡਾ ਹੋਮ ਮਿਨਿਸਟਰ ਡੇਰਿਆਂ ਤੇ ਜਾ ਜਾ ਕੇ ਚੱਕਰ ਲਾਉਂਦਾ ਆ, ਔਰ ਦੇਖੋ ਪੰਜਾਬ ਦੇ ਵਿੱਚ ਜਿਹੜੀਆਂ ਪਾਰਟੀਆਂ ਨੇ ਇਲੈਕਸ਼ਨ ਲੜਦੇ ਉਹਨਾਂ ਦਾ ਇੰਟਰਸਟ ਹੋਵੇ ਤਾਂ ਵੱਖਰੀ ਗੱਲ ਹੈ, ਉਹਨਾਂ ਦਾ ਸਮਝ ਆਉਂਦਾ ਲੋਕਲ ਦਾ। ਜਦੋਂ ਕੋਈ ਸੈਂਟਰ ਦੀ ਸਰਕਾਰ ਦੇ ਵੱਡੇ ਵਜ਼ੀਰ, ਹੋਮ ਮਿਨਿਸਟਰ ਆਉਂਦਾ ਤਾਂ ਉਹਦਾ ਇੱਕ ਮੈਸੇਜ ਹੁੰਦਾ ਹੈ ਬਾਕੀ ਲੋਕਾਂ ਨੂੰ, ਅਫਸਰਸ਼ਾਹੀ ਨੂੰ ਮੈਸੇਜ ਹੁੰਦਾ ਕਿ ਤੁਸੀਂ ਇਹ ਡੇਰਿਆਂ ਪ੍ਰਤੀ ਕੀ ਕੀ ਜਿਹੜਾ ਆ ਆਪਣਾ ਐਟੀਟਿਊਡ ਰੱਖਣਾ ਹੈਗਾ ਆ। ਸੋ ਉਹ ਜਿਹੜਾ ਆ ਡੇਰਿਆਂ ਦਾ ਪ੍ਰਭਾਵ ਅਸੀਂ ਕਹੀਏ ਕਿ ਵੋਟਰਾਂ ਦੇ ਭਾਵੇਂ, ਕਿਉਂਕਿ ਵੋਟਰਾਂ ਦੇ ਉੱਤੇ ਪ੍ਰਭਾਵ ਜੇ ਦੇਖੋ ਫਿਰ ਤਾਂ ਜਿੱਥੇ ਜਿੱਥੇ ਉਹਨਾਂ ਦਾ ਪ੍ਰਭਾਵ ਸੀ ਜਾਂ ਜਿਹੜੇ ਉਹਨਾਂ ਦੇ ਰਿਲੇਟਿਵ ਸੀਗੇ, ਜਿਵੇਂ ਅਸੀਂ ਉਹ ਹਰਮਿੰਦਰ ਜੱਸੀ ਉਹਨਾਂ ਦਾ ਕੁੜਮ ਸੀਗਾ, ਉਹ ਸੀਟਾਂ ਤੇ ਹਮੇਸ਼ਾ ਜਿੱਤਣੇ ਚਾਹੀਦੇ ਉਹ, ਤੇ ਉਹ ਤਾਂ ਸੀਟਾਂ ਹਾਰਦੇ ਰਹੇ। ਤੇ ਉਹ ਲੰਬੀ ਦੇ ਨਾਲ ਜਿਹੜੀਆਂ ਉਹਦੇ ਨਾਲ ਲੱਗਦੀਆਂ, ਸਰਸੇ ਦੇ ਨਾਲ ਲੱਗਦੀਆਂ ਸਾਰੀਆਂ ਸੀਟਾਂ ਨੇ, ਉਹਨਾਂ ਸਾਰੀਆਂ ਸੀਟਾਂ ਤੋਂ ਉਧਰੋਂ ਚੌਟਾਲੇ ਜਿੱਤੇ ਸੀਗੇ, ਇੱਧਰੋਂ ਜਿਹੜੀ ਹੈਗੀ ਆ ਉਹ ਜਿਹੜੀ ਸੱਤਾਧਾਰੀ ਪਾਰਟੀ ਜਿਹੜੀ ਕਲੇਮ ਕਰਦੀ ਸਾਡੇ ਨਾਲ ਆ, ਉਹ ਨਹੀਂ ਜਿੱਤੇ ਕਦੇ। ਦਿੱਲੀ ਦੇ ਵਿੱਚ ਜਿਹੜੀਆਂ ਵੀ ਇਲੈਕਸ਼ਨਾਂ ਦੇ ਵਿੱਚ ਫਾਰਮਲ ਸਪੋਰਟ ਕੀਤੀ ਸੀਗੀ ਤੇ ਉਹਨਾਂ ਨੇ ਕਲੇਮ ਕੀਤਾ ਡੇਰੇ ਵਾਲਿਆਂ ਇੰਨੀਆਂ ਵੋਟਾਂ ਸਾਡੀਆਂ। ਦਿੱਲੀ ਦੇ ਵਿੱਚ ਕੀ ਆ, ਦੋ ਇਲੈਕਸ਼ਨਾਂ ਦੇ ਵਿੱਚ ਉਹਨਾਂ ਨੇ ਸਪੋਰਟ ਕੀਤੀ ਹੈ ਬੀਜੇਪੀ ਦੀ। ਬੀਜੇਪੀ ਦਾ ਹਾਲ ਕੀ ਦਿੱਲੀ ਤੇ ਹੋਇਆ ਸਾਰੇ ਜਾਣਦੇ। ਸੋ ਮੈਨੂੰ ਲੱਗਦਾ ਕਿ ਇਕੱਲਾ ਤੁਸੀਂ ਇਹਨਾਂ ਮੁੱਦਿਆਂ ਦੇ ਆਧਾਰ ਤੇ ਕੋਈ ਰਾਜਨੀਤੀ ਕਰ ਸਕਦੇ ਹੋ। ਰਾਜਨੀਤੀ ਕਰਨ ਵਾਸਤੇ ਤੁਹਾਨੂੰ ਲੋਕਾਂ ਦੇ ਜਿਹੜੇ ਮੁੱਦੇ ਆ ਉਹ ਵੀ ਐਡਰੈਸ ਕਰਨੇ ਪੈਣਗੇ। ਤੇ ਪੰਜਾਬ ਦੇ ਵਿੱਚ ਵੀ ਇਹਦਾ ਹੀ ਆ ਕਿ ਡੇਰਾਵਾਦ ਦਾ ਪ੍ਰਭਾਵ ਲੰਮਾ ਆ, ਕਾਫੀ ਸਮੇਂ ਤੋਂ ਹੈ, ਕਿਉਂਕਿ ਡੇਰੇ ਵੀ ਇੱਥੇ ਇੱਕ ਕਿਸਮ ਦੇ ਨਹੀਂ, ਬਹੁਤ ਕਿਸਮ ਦੇ ਡੇਰੇ ਹੈ।
ਹੋਰ ਵੀ ਬਹੁਤ ਡੇਰੇ ਨੇ।
ਸਾਡੇ ਅੰਦਰ ਸਾਡੇ ਧਾਰਮਿਕ ਜਿਹੜਾ ਸਮਾਜ ਹੈ ਇਹਦੇ ਅੰਦਰ ਵੀ ਬਹੁਤ ਕੁਛ ਕਿਸ ਕਿਸਮ ਦੇ ਇੰਟਰਨਲ ਡੇਰੇ ਹੈਗੇ ਆ, ਸੈਕਟ ਹੈਗੇ ਆ, ਉਹ ਪ੍ਰਭਾਵ ਪਾਉਂਦੇ ਆ ਵੱਖ-ਵੱਖ ਇਲੈਕਸ਼ਨ ਦੇ ਜਿਹੜੇ ਪੈਟਰਨ ਹੈ। ਪਰ ਹਿਊਮਨ ਬੀਇੰਗ ਹੈ, ਇਹ ਜ਼ਰੂਰੀ ਨਹੀਂ ਹੁੰਦਾ ਕਿ ਮਨੁੱਖ ਮਸ਼ੀਨ ਨਹੀਂ ਕਿ ਹਰ ਵਾਰ ਇੱਕੋ ਜਿਹਾ ਹੀ ਕੰਮ ਕਰੂਗੀ, ਇੱਕੋ ਜਿਹਾ ਹੀ ਰਿਜ਼ਲਟ ਦੇਊਗੀ। ਇਸ ਵਾਰੀ ਰਿਸਪੌਂਸ ਹੈ ਸੁਸਾਇਟੀ ਦਾ, ਕਿਸੇ ਟਾਈਮ ਤੇ ਕੋਈ ਹੋ ਸਕਦਾ, ਕਿਸੇ ਟਾਈਮ ਤੇ ਕੋਈ ਹੋ ਸਕਦਾ। ਸੋ ਜਿਸ ਤਰੀਕੇ ਨਾਲ ਪਹਿਲਾਂ ਡੇਰੇ ਪ੍ਰਭਾਵ ਪਾਉਂਦੇ ਸੀ, ਕਿਉਂਕਿ ਹੁਣ ਤਾਂ ਇੱਕ ਸੋਸ਼ਲ ਮੀਡੀਆ ਦਾ ਯੁੱਗ ਆ ਗਿਆ, ਇੱਕ ਅਵੇਅਰਨੈਸ ਵੱਧ ਰਹੀ ਹੈ, ਤੇ ਹੌਲੀ ਹੌਲੀ ਇਹ ਜਿਹੜੇ ਫੈਕਟਰ ਸੀਗੇ, ਉਹ ਵੀਕ ਹੁੰਦੇ ਜਾ ਰਹੇ ਤੇ ਨਵੇਂ ਫੈਕਟਰ ਜਿਹੜੇ ਵਿੱਚ ਸ਼ਾਮਲ ਹੋ ਰਹੇ।
ਡੇਰਾ ਬਿਆਸ ਦੀ ਗੱਲ ਕਰ ਲੈਂਦੇ ਹਾਂ, ਉਹ ਵੀ ਪੰਜਾਬ ਦੇ ਇੱਕ ਵੱਡੇ ਡੇਰਿਆਂ ਦੇ ਵਿੱਚੋਂ ਇੱਕ ਹੈ। ਦੁਆਬੇ ਦਾ ਇਲਾਕਾ ਬਹੁਤ ਮੰਨਿਆ ਪਰਮੰਨਿਆ ਜਿੱਥੇ ਉਹ ਡੇਰਾ ਸਥਾਪਿਤ ਹੈ। ਉਸ ਇਲਾਕੇ ਦੇ ਵਿੱਚ ਤੁਹਾਨੂੰ ਲੱਗਦਾ ਹੈ ਕਿ ਵੋਟ ਬੈਂਕ ਬਹੁਤ ਜ਼ਿਆਦਾ ਪ੍ਰਭਾਵਿਤ ਹੁੰਦਾ ਹੋਏਗਾ ਡੇਰੇ ਦੇ ਕਰਕੇ?
ਨਹੀਂ, ਇਹ ਉਹ ਡੇਰੇ ਦੇ ਵੇਖੋ ਅੰਦਰ ਖਾਤੇ ਕੋਈ ਕੀ ਕਰਦੇ ਤਾਂ ਪਤਾ ਨਹੀਂ, ਲੇਕਿਨ ਉਹ ਡੇਰਿਆਂ ਨੇ ਇੰਨੀ ਸਿਆਣਪ ਕੀਤੀ ਹੋਈ ਹੈ, ਕੋਈ ਪਬਲਿਕਲੀ ਕੋਈ ਸਟੇਟਮੈਂਟ ਜਾਰੀ ਨਹੀਂ ਕਰਦੀ।
ਹੂੰ
ਉਹਨਾਂ ਦੇ ਕੋਈ ਇਸ ਤਰ੍ਹਾਂ ਦਾ ਪੋਲੀਟੀਕਲ ਵਿੰਗ ਨਹੀਂ ਬਣਾਇਆ ਹੋਇਆ ਜਿਹੜਾ ਲੋਕਾਂ ਨੂੰ ਅਪੀਲ ਕਰੇ ਕਿ ਤੁਸੀਂ ਕਾਂਗਰਸ ਨੂੰ ਵੋਟਾਂ ਪਾਉਣੀਆਂ ਜਾਂ ਫਲਾਣੀ ਪਾਰਟੀ ਨੂੰ ਪਾਉਣੀ ਹੈ, ਇਸ ਤਰ੍ਹਾਂ ਨਹੀਂ ਕਰਦੇ।
ਹੂੰ ਹੂੰ
ਅੰਦਰ ਖਾਤੇ ਕੀ ਕਰਦੇ ਉਹ ਤਾਂ ਰੱਬ ਜਾਣਦਾ, ਉਹ ਜਾਣਦੇ ਆ।
ਹੂੰ
ਲੇਕਿਨ ਉਹਨਾਂ ਨੂੰ ਪੋਲੀਟੀਕਲ ਕਿ ਨਿਊਟਰਲ ਰਹੇ ਆ ਤੇ ਉਹਨਾਂ ਦੇ ਜਿਹੜੇ ਵੱਖ-ਵੱਖ ਡੇਰੇ ਆ ਜਾਂ ਵੱਖ-ਵੱਖ ਉਹਨਾਂ ਦੇ ਜਿੰਨੇ ਪ੍ਰੋਗਰਾਮ ਹੁੰਦੇ ਆ, ਉਹਦੇ ਤੋਂ ਕਿਤੇ ਵੀ ਨਹੀਂ ਲੱਗਦਾ ਕਿ ਫਲਾਣੀ ਪਾਰਟੀ ਦਾ ਜਿਹੜਾ ਆ ਉਹ ਇਹਦੇ ਤੇ ਰੰਗ ਚੜਿਆ ਹੋਇਆ।
ਹੂੰ
ਉਹ ਮਤਲਬ ਉਹਨਾਂ ਵਿੱਚ ਕਿੰਨੇ ਕਾਂਗਰਸੀ ਹੈ, ਕਿੰਨੇ ਅਕਾਲੀ ਆ, ਉਹਨਾਂ ਨੂੰ ਕਹਿਣਾ ਔਖਾ ਹੈਗਾ ਆ।
ਕਈ ਵਾਰੀ ਕੁਝ ਕੋਡ ਵਰਡਸ ਵੀ ਰੱਖੇ ਹੁੰਦੇ ਨੇ।
ਉਹਨਾਂ ਦੇ ਮੇਰੇ ਖਿਆਲ ਡੇਰਾ ਜਿਹੜਾ ਰਾਧਾ ਸੁਆਮੀ ਦਾ ਹੈਗਾ ਆ ਬਿਆਸ ਵਾਲਾ, ਇਹਨਾਂ ਦੇ ਕੋਈ ਉਹਨਾਂ ਦੀ ਰਿਸ਼ਤੇਦਾਰੀਆਂ ਤੇ ਰਿਲੇਸ਼ਨ ਹੈ ਜਿਹੜੇ ਉਹਨਾਂ ਦੇ ਮਤਲਬ ਅਕਾਲੀਆਂ ਨਾਲ ਪਰਿਵਾਰਕ ਤੌਰ ਤੇ ਉਹਨਾਂ ਨਾਲ ਸੰਬੰਧ ਹੈਗਾ ਆ।
ਹੂੰ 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 ਹੂੰ
ਲੇਕਿਨ ਉਹ ਪੋਲੀਟੀਕਲ ਜਿਹੜੇ ਆ ਉਹ ਸਾਰਿਆਂ ਨੂੰ ਆਸ਼ੀਰਵਾਦ ਦੇ ਦਿੰਦੇ ਆ, ਹਾਂ, ਜਿਹੜੇ ਵੀ ਲੀਡਰ ਜਾਂਦੇ ਸਾਰਿਆਂ ਨੂੰ ਆਸ਼ੀਰਵਾਦ ਦੇ ਦਿੰਦੇ ਆ।
ਸਾਰੇ ਲੀਡਰਸ ਜਾਂਦੇ ਨੇ ਉੱਥੇ। ਹੂੰ ਹੂੰ
ਤੇ ਉਹਨਾਂ ਨੂੰ ਵੀ ਪੋਲੀਟੀਕਲ ਹਾਲਾਤਾਂ ਦੀ ਸਮਝ ਆ ਗਈ ਆ ਕਿ ਇੱਕ ਨਾਲ ਨਹੀਂ ਖੜਦਾ, ਤੇ ਉਹ ਉਹਨਾਂ ਨੂੰ ਇੰਨੀ ਕੁ ਸਮਝ ਹੈਗੀ ਆ।
ਹੂੰ ਹੂੰ
ਸੋ ਇੰਨੇ ਬੰਦਿਆਂ ਨੂੰ ਤੁਸੀਂ ਇੰਨੇ ਸਾਲਾਂ ਤੋਂ ਕਰ ਰਹੇ ਹੋ, ਕੋਈ ਤਜਰਬੇ ਤਾਂ ਆਉਂਦੇ ਆ ਉਹਨਾਂ ਨੂੰ ਵੀ, ਕਿਉਂਕਿ ਪੋਲੀਟੀਕਲ ਪਾਰਟੀਆਂ ਦੇ ਉਤਰਾਅ ਚੜ੍ਹਾਅ ਤਾਂ ਆਉਂਦੇ ਰਹਿੰਦੇ ਆ।
ਹੂੰ ਹੂੰ
ਸੋ ਉਹ ਸਮਝ, ਹਾਂ, ਪਹਿਲਾਂ ਇੱਕ ਸਮਾਂ ਸੀਗਾ ਜਿੱਥੇ ਜਦੋਂ ਸੈਂਟਰ ਵਿੱਚ ਲੰਮੇ ਸਮੇਂ ਤੋਂ ਕਾਂਗਰਸ ਸਰਕਾਰ ਰਹੀ ਹੈ, ਤਾਂ ਉਹ ਕੁਝ ਸਮਾਂ ਜ਼ਰੂਰ ਸੀਗਾ ਜਦੋਂ ਇਹ ਸਮਝਿਆ ਜਾਂਦਾ ਸੀਗਾ ਕਿ ਇਹ ਡੇਰੇ ਇੱਕ ਜਿਹੜੇ ਸੈਂਟਰ ਦੇ ਵਿੱਚ ਕਾਂਗਰਸ ਦੇ ਨੇੜੇ ਹੈ, ਕਿਉਂਕਿ ਸਰਕਾਰ ਉਹਨਾਂ ਨੂੰ ਜਿਸ ਤਰੀਕੇ ਨਾਲ ਸਹੂਲਤਾਂ ਦਿੰਦੀ ਸੀ, ਜਿਸ ਤਰ੍ਹਾਂ ਉਹਨਾਂ ਨੂੰ ਅਫਸਰ ਉਹਨਾਂ ਦੇ ਅਫਸਰਸ਼ਾਹੀ ਉਹਨਾਂ ਨਾਲ ਪੇਸ਼ ਆਉਂਦੀ ਸੀ, ਉਹਨਾਂ ਤੋਂ ਇਨਡਾਇਰੈਕਟ ਮੈਸੇਜ ਜਾਂਦਾ ਸੀਗਾ ਸੁਸਾਇਟੀ ਦੇ ਵਿੱਚ।
ਹੂੰ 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 ਹੂੰ
ਤੇ ਉਹ ਵੀ ਹੁਣ ਜਿਹੜਾ ਹੈ ਮੈਸੇਜ ਜਾ ਨਹੀਂ ਸਕਦਾ, ਕਿਉਂਕਿ ਨਾ ਤਾਂ ਸੈਂਟਰ 'ਚ ਪੱਕੀ ਸਰਕਾਰ ਹੈ, ਨਾ ਪੰਜਾਬ 'ਚ ਕੋਈ ਪੱਕੀ ਸਰਕਾਰ ਹੈ।
ਹੂੰ ਹੂੰ
ਸੋ ਲੇਕਿਨ ਬਿਊਰੋਕ੍ਰੇਸੀ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਹਾਲੇ ਵੀ ਪ੍ਰਭਾਵ ਹੈਗਾ ਆ।
ਹੂੰ ਜਿਸ ਤਰ੍ਹਾਂ ਅਦਾਲਤ ਨੇ ਰਾਮ ਰਹੀਮ ਨੂੰ ਇੱਕ ਹਾਰਡਕੋਰ ਕ੍ਰਿਮੀਨਲ ਅਨਾਉਂਸ ਕੀਤਾ, ਇੱਕ ਖਤਰਨਾਕ ਅਪਰਾਧੀ ਅਨਾਉਂਸ ਕੀਤਾ, ਉਸ ਤੋਂ ਬਾਅਦ ਵੀ ਸੋਸ਼ਲ ਮੀਡੀਆ 'ਤੇ ਅਸੀਂ ਉਹਦੇ ਭਗਤਾਂ ਦੀਆਂ ਬਹੁਤ ਸਾਰੀਆਂ ਵੀਡੀਓਜ਼ ਦੇਖਦੇ ਹਾਂ ਕਿ ਅੱਜ ਬਹੁਤ ਖੁਸ਼ੀ ਮਨਾ ਰਹੇ ਨੇ, ਬਹੁਤ ਸਾਰੇ ਗਾਣੇ ਲਗਾਏ ਜਾ ਰਹੇ ਨੇ ਉਹਦੇ ਆਉਣ ਦੀ ਖੁਸ਼ੀ ਦੇ ਵਿੱਚ। ਅੱਜ ਵੀ ਲੋਕ ਉਸ ਨੂੰ ਉਹਨਾਂ ਉਹ ਰਾਮ ਰਹੀਮ ਨੂੰ ਆਪਣਾ ਧਰਮ ਗੁਰੂ ਮੰਨਦੇ ਨੇ।
ਵੇਖੋ ਜੀ, ਜਿਹੜਾ ਵੀ ਸੁਸਾਇਟੀ ਦੇ ਵਿੱਚ ਜਦੋਂ ਕੋਈ ਨਵਾਂ ਕੰਮ ਹੁੰਦਾ ਆ, ਉਹ ਸਟੇਟ ਦੇ ਖਿਲਾਫ ਇੱਕ ਲਹਿਰ ਹੁੰਦੀ ਆ, ਤਾਂ ਸਟੇਟ ਉਹਨੂੰ ਕੁਚਲਣ ਵਾਸਤੇ ਉਹਨਾਂ ਦੇ ਜਿਹੜੇ ਨਾਇਕ ਹੁੰਦੇ ਆ ਉਹਨਾਂ ਨੂੰ ਫੜ ਕੇ ਅੰਦਰ ਕਰਦੀ ਹੈ।
ਹੂੰ ਹੂੰ
ਇਹ ਇਤਿਹਾਸ ਹੀ ਪਿਆ ਆ।
ਹੂੰ
ਸਿੱਖ ਧਰਮ ਦਾ ਮੁਗਲ ਸਰਕਾਰ ਨਾਲ ਟਕਰਾਅ ਰਿਹਾ, ਉਹਦੇ ਨਾਲ ਜਿਹੜਾ ਤੇ ਇਹ ਲੋਕ ਫਿਰ ਉਦੋਂ ਦਾ ਆਧਾਰ ਨਾਲ ਲੈ ਲੈਂਦੇ ਆ ਕਿ ਗੁਰੂ ਸਾਹਿਬ ਨੂੰ ਵੀ ਜੇਲ੍ਹ ਹੋਈ ਸੀ, ਗੁਰੂ ਸਾਹਿਬ ਨੂੰ ਤੇ ਵੀ ਇੱਦਾਂ ਹੋਇਆ ਸੀਗਾ, ਤੇ ਲੇਕਿਨ ਗੁਰੂ ਸਾਹਿਬ ਨੂੰ ਕਿਸੇ ਰੇਪ 'ਚ ਨਹੀਂ, ਮਤਲਬ ਉਹ ਉਹਨਾਂ ਦੇ ਉੱਤੇ ਜਿਹੜੇ ਚਾਰਜ ਸੀ ਤੇ ਤੁਹਾਡੇ ਅੱਜ ਦੇ ਜਿਹੜੇ ਚਾਰਜ ਆ ਉਹਨਾਂ 'ਚ ਬਹੁਤ ਫਰਕ ਹੈਗਾ ਆ।
ਹੂੰ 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 ਬਿਲਕੁਲ। ਹੂੰ ਹੂੰ
ਸੋ ਸਾਡੇ ਸਮਾਜ ਦੇ ਵਿੱਚ ਜਿਹੜੇ ਸੈਕਟ ਨੇ, ਸੈਕਟ ਦੇ ਵਿੱਚ ਹੀ ਹੁੰਦਾ ਆ ਕਿ ਜਿਹੜੇ ਉਹਨੂੰ ਮੰਨਣ ਵਾਲੇ ਹੁੰਦੇ ਹੈਗੇ ਕਿਸੇ ਵਿਅਕਤੀ ਨੂੰ, ਉਹ ਬਹੁਤ ਅੰਧ ਵਿਸ਼ਵਾਸ ਜਿਹੜਾ ਹੈ 'ਚ ਡੁੱਬੇ ਹੁੰਦੇ ਨੇ।
ਹੂੰ ਹੂੰ
ਉਹਨਾਂ ਨੂੰ ਆਪਣੇ ਜਿਹੜਾ ਲੀਡਰ ਹੈ ਉਹਨਾਂ ਵੱਲੋਂ ਕੀਤੇ ਹਰ ਕੰਮ ਦੇ ਉੱਤੇ ਮਾਣ ਹੁੰਦਾ ਆ। ਇਹ ਸਿਰਫ ਇੱਥੇ ਹੀ ਨਹੀਂ ਹੈ, ਜਿਹੜੇ ਸਿੱਖਾਂ ਦੇ ਅੰਦਰ ਵੀ ਮੰਨ ਲਓ ਕੋਈ ਚਾਰਜ ਮਾਨ ਸਿੰਘ ਭੇਵੇ ਤੇ ਲੱਗੇ ਜਾਂ ਕੋਈ ਹੋਰ ਤੇ ਲੱਗੇ, ਤਾਂ ਉਸ ਤੋਂ ਬਾਅਦ ਸੁਸਾਇਟੀ 'ਚ ਉਹਨਾਂ ਦਾ ਕੋਈ ਇੱਦਾਂ ਨਹੀਂ ਵੀ ਉਹਨਾਂ ਵਾਸਤੇ ਸੰਕਟ ਆ ਜਾਵੇ।
ਹੂੰ ਹੂੰ ਹੂੰ
ਵੈਸੇ ਤਾਂ ਪਿੰਡ ਦੇ ਵਿੱਚ ਜਿਹੜਾ ਕੋਈ ਮਾੜਾ ਕੰਮ ਕਰਦਾ ਬੰਦਾ, ਉਹਦੇ ਵਾਸਤੇ ਪਰੇ ਪੰਚਾਇਤ ਜਾਣਾ ਬੜਾ ਔਖਾ ਹੋ ਜਾਂਦਾ, ਬਾਈਕਾਟ ਵੀ ਹੋ ਜਾਂਦਾ।
ਬਿਲਕੁਲ, ਬਾਈਕਾਟ ਵੀ ਹੋ ਜਾਂਦਾ ਕਈ ਵਾਰੀ। ਹੂੰ
ਲੇਕਿਨ ਇੱਥੇ ਲੋਕ ਜਿਹੜੇ ਆ, ਇੱਕ ਗਰੁੱਪ ਹੈ ਜਿਹੜਾ ਉਹਦੇ ਨਾਲ ਖੜ੍ਹ ਜਾਂਦਾ ਹੁੰਦਾ ਹੈ।
ਹੂੰ
ਸੋ ਇਹ ਸਾਡੇ ਸਮਾਜ ਦੇ ਹੁਣ ਜਿਹੜਾ ਹੈ ਬੜਾ ਨੈਗੇਟਿਵ ਪੱਖ ਹੈਗਾ ਆ। ਤੇ ਮਤਲਬ ਕੋਈ ਸੱਚਾਈ ਨੂੰ ਮੰਨਣ ਦੀ ਬਜਾਏ ਤੁਸੀਂ ਇੱਕ ਜਿੱਦ ਹੈ ਜਿਹੜਾ ਹੱਠ ਹੈ ਉਹ 'ਤੇ ਖੜ੍ਹ।
ਹੂੰ ਹੂੰ
ਇਹ ਵੇਖੋ, ਭਾਵੇਂ ਬਾਬਾ ਰਾਮ ਜਿਹੜਾ ਹੋਇਆ ਸੀ, ਰਾਮ ਦਾ ਕੀ ਨਾਂ ਸੀ ਜਿਹੜਾ ਉਹ ਕਬੀਰ ਪੰਥੀ ਸੀਗਾ ਉੱਥੇ ਵਾਲੇ ਬਰਵਾਲੇ ਵਾਲੇ ਰਾਮਪਾਲ, ਉਹਦੇ ਮਸਲੇ 'ਚ ਵੀ ਦੇਖਿਆ ਆ, ਰਾਮ ਰਹੀਮ ਦੇ ਮਸਲੇ 'ਚ ਵੀ ਦੇਖਿਆ, ਹੋਰ ਵੀ ਜੈ ਬਾਬਾ ਆਸਾ ਰਾਮ ਹੋਵੇ ਉਹਦੇ ਵਿੱਚ ਉਹ ਜਿਹੜੇ ਉਹਦੇ ਮੰਨਣ ਵਾਲੇ ਆ ਉਹ ਕਦੀ ਜਿਹੜੇ ਆ ਉਹ ਸੱਚਾਈ ਨੂੰ ਨਹੀਂ ਮੰਨਦੇ, ਗਰਾਊਂਡ ਰਿਐਲਿਟੀ ਤੋਂ ਦੂਰ ਹੋ ਕੇ ਉਹ ਆਪਣੇ ਇੱਕ ਉਸਾਰ ਲੈਂਦੇ ਆ, ਮਿੱਥ ਉਸਾਰ ਲੈਂਦੇ ਤਾਂ ਉਹਦੇ 'ਤੇ ਫਿਰ ਉਹ ਪਹਿਰਾ ਦਿੰਦੇ ਆ।
ਰਾਮਪਾਲ, ਰਾਮਪਾਲ। ਹੂੰ ਹੂੰ ਹੂੰ
ਉਹੀ ਹੈ, ਕੋਈ ਕਹਿੰਦੇ ਬਾਬਾ ਜੀ ਕਰ ਹੀ ਨਹੀਂ ਸਕਦੇ ਜਿਨ੍ਹਾਂ ਨੇ ਮੰਨਿਆ, ਕਿਉਂਕਿ ਸਾਡੇ ਵਿੱਚ ਜਿਹੜਾ ਰਾਜੇ ਨੂੰ ਜਾਂ ਲੀਡਰ ਨੂੰ ਰੱਬ ਦਾ ਅਵਤਾਰ ਸਮਝਿਆ ਜਾਂਦਾ, ਤੇ ਰੱਬ ਜਿਹੜਾ ਜੋ ਕੁਝ ਮਰਜ਼ੀ ਕਰੇ, ਉਹ ਉਹਦੇ ਚੇਲੇ ਕਹਿੰਦੇ ਆ ਕਿ ਇਹ 'ਚ ਕੀ ਗੱਲ ਮਾੜੀ ਹੈਗੀ ਆ, ਜੇ ਕ੍ਰਿਸ਼ਨ ਭਗਵਾਨ ਗੋਪੀਆਂ ਨਾਲ ਇੱਦਾਂ ਲੀਲਾ ਕਰ ਸਕਦੇ ਆ, ਖੇਡ ਸਕਦੇ ਆ, ਸਾਡਾ ਕਿਉਂ ਨਹੀਂ ਬਾਬਾ ਖੇਡ ਸਕਦਾ?
ਹੂੰ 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 ਹੂੰ
ਉਹ ਆਪਣੀ ਦਲੀਲ ਹੈ ਫਿਰ ਘੜ ਲੈਂਦੇ ਆ।
ਹੂੰ
ਉਹ ਦਲੀਲ ਹੈ ਜਿਹੜੀ ਉਹ ਸਮਾਜ ਨੂੰ ਕੋਈ ਐਸੀ ਸਿਹਤਮੰਦ ਸਮਾਜ ਸਿਰਜਣ ਵੱਲ ਲੈ ਕੇ ਨਹੀਂ ਜਾ ਸਕਦੀ।
ਹੂੰ ਹੂੰ dera sirsa ਦੀ ਗੱਲ ਕਰੀਏ ਤਾਂ ਸਿੱਖ ਧਰਮ ਨੂੰ ਕਿਸ ਤਰ੍ਹਾਂ ਜਿਹੜੀ ਢਾਹ ਹੈ ਉਹ dera sirsa ਨੇ ਲਾਈ ਹੈ?
ਮੈਂ ਕਹਿੰਦਾ ਕੋਈ ਸਿੱਧੀ ਇਸ ਤਰ੍ਹਾਂ ਦੀ ਅਸੀਂ ਨਹੀਂ ਕਹਿ ਸਕਦੇ, ਕੋਈ ਡਾਟਾ ਨਹੀਂ ਸਾਡੇ ਕੋਲ ਕਿ ਉਹਨੇ ਸਿੱਖ ਧਰਮ ਦੇ ਕੋਈ ਸਿਧਾਂਤਾਂ ਨੂੰ ਢਾਹ ਲਾਈ, ਇੱਦਾਂ ਨਹੀਂ ਹੈ। ਸਿੱਖ ਧਰਮ ਦੀਆਂ ਆਪਣੀਆਂ ਜਿਹੜੀਆਂ ਵੀਕਨੈਸ ਸੀਗੀਆਂ, ਉਹਨਾਂ ਦਾ ਫਾਇਦਾ ਜ਼ਰੂਰ ਚੱਕਿਆ ਉਹਨੇ। ਸਿੱਖ ਧਰਮ ਮਨੁੱਖਤਾ ਦਾ ਧਰਮ ਸੀ, ਜਿਹਦੇ ਵਿੱਚ ਕੋਈ ਕਿਸੇ ਕਿਸਮ ਦੇ ਵਿਤਕਰੇ ਲਈ ਥਾਂ ਨਹੀਂ ਸੀ। ਅੱਜ 550 ਸਾਲ ਹੋ ਗਏ ਗੁਰੂ ਨਾਨਕ ਸਾਹਿਬ ਨੂੰ ਇਸ ਧਰਤੀ ਤੋਂ ਗਿਆ ਨੂੰ। ਅਸੀਂ 550 ਸਾਲ ਦੇ ਵਿੱਚ ਉਸ ਤਰ੍ਹਾਂ ਦਾ ਸਮਾਜ ਜਿਹੜਾ ਉਹਨਾਂ ਸੁਪਨਿਆਂ ਦਾ ਸਮਾਜ ਸੀ, ਉਸ ਸਿਰਜਣ ਵਿੱਚ ਫੇਲ ਹੋਏ ਹਾਂ। ਅੱਜ ਵੀ ਸਾਡੇ ਸਮਾਜ ਦੇ ਵਿੱਚ ਜਾਤੀ ਆਧਾਰ ਤੇ ਵਿਤਕਰੇ ਨੇ, ਉਹਨਾਂ ਦਾ ਫਾਇਦਾ ਉਠਾਇਆ ਸਰਸੇ ਵਾਲੇ ਨੇ। ਸਰਸੇ ਵਾਲਿਆਂ ਦੇ ਜਿਹੜੇ ਇਹ ਸਪੋਰਟਰ ਨੇ ਜਾਂ ਸ਼ਰਧਾਲੂ ਆ, ਜ਼ਿਆਦਾ ਉਸ ਸਮਾਜ ਚੋਂ ਆ ਜਿਨ੍ਹਾਂ ਨੂੰ ਅਸੀਂ ਆਪਣੇ ਗੁਰਦੁਆਰਿਆਂ ਦੇ ਵਿੱਚ, ਆਪਣੀਆਂ ਸੰਸਥਾਵਾਂ ਵਿੱਚ ਸਤਿਕਾਰ ਨਹੀਂ ਬਣਦਾ, ਸਤਿਕਾਰ ਨਹੀਂ ਦੇ ਸਕੇ। ਉਹ ਉਧਰ ਨੂੰ ਗਏ ਆ ਤੇ ਉਹ ਇੱਧਰ ਨਾ ਜਾਂਦੇ, ਕਿਤੇ ਹੋਰ ਜਾਂਦੇ। ਜਦੋਂ ਤੁਸੀਂ ਸਤਿਕਾਰ ਦੇਣ ਵਿੱਚ ਕਾਮਯਾਬ ਨਹੀਂ ਹੁੰਦੇ ਤੇ ਜਿੱਥੇ ਵੀ ਜੀ ਕਰਦਾ ਹੈਗਾ ਸ਼ਰਧਾਲੂ ਦਾ, ਉੱਥੇ ਚਲੇ ਜਾਂਦਾ ਹੈ। ਸੋ ਉਹ ਵੀ ਗਏ ਆ। ਔਰ ਜਿਹੜਾ ਚੈਲੰਜ ਹੈਗਾ, ਸਿਧਾਂਤਕ ਚੈਲੰਜ ਹੈ ਕਿ ਉਹ ਕਿਉਂਕਿ ਜਿਹੜਾ ਗੁਰੂ ਪੰਥ ਹੈ ਉਹ ਗ੍ਰੰਥ ਗੁਰੂ ਦੇ ਪਿੱਛੇ ਲੱਗ ਕੇ ਜਾਣਾ ਚਾਹੁੰਦਾ ਹੈ। ਇਹ ਜਿਹੜੇ ਸ਼ਖਸੀ ਗੁਰੂਆਂ ਦੇ ਜਿਹੜਾ ਵਰਤਾਰਾ ਉਧਰ ਲੈ ਕੇ ਜਾਂਦੇ ਆ, ਸ਼ਖਸੀ ਪੂਜਾ ਵੱਲ ਜਾਂਦੇ ਆ, ਅੱਗੇ ਜਿਹੜੀਆਂ ਪ੍ਰੋਬਲਮ ਖੜੀਆਂ ਹੁੰਦੀਆਂ, ਇਹ ਚੈਲੰਜ ਹੈ ਸਿੱਖ ਧਰਮ ਵਾਸਤੇ। ਲੇਕਿਨ ਸਭ ਤੋਂ ਵੱਡਾ ਚੈਲੰਜ ਹੈ ਕਿ ਜਿਹੜਾ ਇਹਨਾਂ ਦਾ ਰਾਅ ਮਟੀਰੀਅਲ ਹੈ ਉਹ ਸਿੱਖੀ ਚੋਂ, ਸਿੱਖ ਸਮਾਜ ਚੋਂ ਕਿਉਂ ਮਿਲ ਰਿਹਾ ਹੈ? ਇਹ ਤਾਂ ਸਵੇ ਪੜਚੋਲ ਸਿੱਖਾਂ ਨੂੰ ਆਤਮ ਚਿੰਤਨ ਆਪ ਸਿੱਖ ਲੀਡਰਾਂ ਨੂੰ, ਸਿੱਖ ਧਾਰਮਿਕ ਲੀਡਰਸ਼ਿਪ ਨੂੰ ਕਰਨਾ ਚਾਹੀਦਾ, ਸਮਾਜਿਕ ਜਿਹੜੀ ਲੀਡਰਸ਼ਿਪ ਹੈ ਉਹਨੂੰ ਸਮਝਣਾ ਚਾਹੀਦਾ, ਕਿਉਂਕਿ ਇਹ ਜਿਹੜਾ ਭਾਈਚਾਰਾ ਇੱਧਰ ਜਾ ਰਿਹਾ ਹੈ ਉਹ ਸਿੱਖ ਧਰਮ ਦੀ, ਸਿੱਖ ਸਮਾਜ ਦੀ ਰੀੜ੍ਹ ਦੀ ਹੱਡੀ ਸੀ, ਅੱਗੇ ਲੜਨ ਵਾਲਾ ਜੁਝਾਰੂ ਤਬਕਾ ਸੀਗਾ। ਉਹ ਉਹਨਾਂ ਨੂੰ ਜੇ ਤੁਸੀਂ ਕਿਸੇ ਹੋਰ ਸੈਕਟਰ ਵੱਲ ਜਾਂਦੇ ਆ, ਉਹਨਾਂ ਦਾ ਨੁਕਸਾਨ ਵੀ ਹੈਗਾ। ਸਿੱਖ ਧਰਮ ਵਿੱਚ ਰਹਿ ਕੇ ਉਹਨਾਂ ਨੂੰ ਜਿਹੜੇ ਬੈਨੀਫਿਟ ਮਿਲਣੇ ਆ ਕਨਸਟੀਟਿਊਸ਼ਨ ਸੰਵਿਧਾਨਕ, ਉਹਨਾਂ ਤੋਂ ਵੀ ਵਾਂਝੇ ਹੋ ਜਾਂਦੇ, ਭਾਵੇਂ ਉਹ ਕਿਸੇ ਈਸਾਈ ਮਤ ਚਲੇ ਜਾਣ ਜਾਂ ਕਿਸੇ ਹੋਰ ਪਾਸੇ ਚਲੇ ਜਾਣ, ਉਹਦੇ ਨਾਲ ਉਹਨਾਂ ਦਾ ਵੀ ਨੁਕਸਾਨ ਹੈ। ਔਰ ਜਿਹੜੀ ਉਹਨਾਂ ਦੀ ਬੰਦ ਖਲਾਸੀ ਹੈ ਸਿਧਾਂਤਕ ਤੌਰ ਤੇ ਜਿਹੜੀ ਉਹ ਹੋਣੀ ਆ, ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਹੋਰ ਨਹੀਂ ਦੇ ਸਕਦੀ।
ਇੱਕ ਕਾਰਨ ਇਹ ਵੀ ਮੰਨਿਆ ਜਾਂਦਾ ਹੈ ਕਿਉਂਕਿ ਰਾਮ ਰਹੀਮ ਦੇ ਪ੍ਰਚਾਰ ਦੇ ਵਿੱਚ ਜਿਸ ਤਰ੍ਹਾਂ dera sirsa ਦੀ ਆਈਡੀਓਲੋਜੀ ਹੈ ਕਿ ਰੱਬ ਇੱਕ ਹੈ, ਈਸ਼ਵਰ, ਅੱਲਾ, ਗੋਡ ਤੇ ਰਾਮ, gurmeet ram ਰਹੀਮ ਦਾ ਨਾਮ ਵੀ ਕੁਛ ਇਸੇ ਚੀਜ਼ ਨੂੰ ਜੋੜ ਕੇ ਬਣਾਇਆ ਗਿਆ ਸੀ। ਉਸ ਆਈਡੀਓਲੋਜੀ ਤੋਂ ਵੀ ਲੋਕ ਬੜੇ ਪ੍ਰਭਾਵਿਤ ਨੇ ਕਿ ਰੱਬ ਤਾਂ ਇੱਕੋ ਹੀ ਹੈ, ਜਿਹਨੂੰ ਮਰਜ਼ੀ ਮੰਨ ਲਓ, ਭਾਵੇਂ ਦੇਵੀ ਦੇਵਤੇ ਨੂੰ ਮੰਨ ਲਓ ਜਾਂ ਭਾਵੇਂ ਕਿਸੇ ਗੁਰੂ ਨੂੰ ਮੰਨ ਲਓ।
ਨਹੀਂ, ਇੱਕ ਰੱਬ ਦਾ ਇਸ਼ੂ ਤੇ ਤਾਂ ਕੋਈ ਮੇਰੇ ਖਿਆਲ ਕੋਈ ਵਿਤਕਰਾ ਨਹੀਂ। ਹਿੰਦੂ ਧਰਮ ਦੇ ਬਹੁਤ ਸਾਰੇ ਗ੍ਰੰਥ ਜਿਹੜੇ ਇੱਕ ਰੱਬ ਦੀ ਗੱਲ ਕਰਦੇ ਆ, ਇੱਕ ਰੱਬ ਦੀ ਗੱਲ ਕਰਦੇ, ਇੱਕ ਰੱਬ ਦਾ ਤਾਂ ਕੋਈ ਰੌਲਾ ਹੀ ਨਹੀਂ ਹੈਗਾ।
ਰੌਲਾ ਜਿੱਥੇ ਹੈਗਾ ਇਸ ਕਰਕੇ ਨਹੀਂ ਵੀ ਇੱਕ ਤਾਂ ਫਿਰ ਇਸਲਾਮ ਬਹੁਤ ਬਹੁਤ ਸਟਰੋਂਗ ਹੈ, ਇਸਲਾਮ ਵੱਲ ਕਿਉਂ ਨਹੀਂ ਧਾਰਮਿਕ ਹੋ ਗਈ?
ਹੂੰ ਬਿਲਕੁਲ।
ਐਕਚੁਅਲੀ ਤੁਹਾਡੇ ਜਿਹੜਾ ਸੋਸ਼ਲ ਜਸਟਿਸ ਹੈ ਉਹ ਚਾਹੀਦਾ ਹੁੰਦਾ ਸੁਸਾਇਟੀ ਦੇ ਵਿੱਚ।
ਹੂੰ
ਸੁਸਾਇਟੀ ਜਦੋਂ ਕੋਈ ਕਿਸੇ ਤੋਂ ਨਿਰਾਸ਼ ਹੁੰਦੀ, ਉਹ ਸੋਸ਼ਲ ਜਸਟਿਸ ਹੁੰਦੇ ਜਦੋਂ ਨਹੀਂ ਮਿਲਦਾ।
ਹੂੰ
ਹਿੰਦੂ ਧਰਮ 'ਚ ਉਹਨਾਂ ਨੂੰ ਸੋਸ਼ਲ ਜਸਟਿਸ ਨਹੀਂ ਮਿਲਿਆ, ਇਸ ਕਰਕੇ ਉਹ ਇਸਲਾਮ ਜਾਂ ਦੂਸਰੇ ਪਾਸੇ ਜਾ ਰਹੇ ਆ।
ਹੂੰ
ਹੁਣ ਤੁਸੀਂ ਦੇਖੋ, ਪਿੱਛੇ ਜੇ ਦੇਖਿਆ ਹੋਣਾ, ਇਹ ਤਾਮਿਲ ਦੇ ਵਿੱਚ ਇੱਕ ਲਹਿਰ ਚੱਲੀ ਹੋਈ ਹੈ।
ਹੂੰ
ਤਾਮਿਲ ਦੇ ਵਿੱਚੋਂ ਭਾਈ ਜੀਵਨ ਸਿੰਘ ਨੇ ਇੱਕ, ਉਹ ਤਾਮਿਲ ਸਿੱਖ ਨੇ, ਉਹ ਤਾਮਿਲ ਤੋਂ ਸਿੱਖ ਬਣੇ ਹੈ।
ਹੂੰ ਬਿਲਕੁਲ। ਹੂੰ ਹੂੰ
ਤੇ ਉਹਨਾਂ ਨੂੰ ਇਹ ਲੱਗਿਆ ਕਿ ਸਿੱਖਾਂ ਦੇ ਵਿੱਚ, ਕਿਉਂਕਿ ਜਦੋਂ ਬਾਹਰੋਂ ਖੜ੍ਹ ਕੇ ਦੇਖਦਾ ਆ, ਸਿਧਾਂਤਕ ਤੌਰ 'ਤੇ ਦੇਖਦਾ, ਤੁਹਾਨੂੰ ਲੱਗਦਾ ਸਿੱਖੀ ਧਰਮ ਐਵੇਂ ਦਾ ਆ ਜਿਹਦੇ 'ਚ ਕੋਈ ਵਿਤਕਰਾ ਨਹੀਂ ਹੈਗਾ, ਕੋਈ ਲਿੰਗ ਦਾ, ਕੋਈ ਖੇਤਰ ਦਾ, ਕੋਈ ਕਿਸੇ ਕਿਸਮ ਦਾ ਵਿਤਕਰਾ ਨਹੀਂ ਹੈਗਾ, ਤੇ ਸਿੱਖੀ 'ਚ ਆਉਂਦੇ ਆ।
ਹੂੰ ਹੂੰ ਹੂੰ
ਉਹ ਸਾਡੇ ਜਿਹੜੇ ਅਸੀਂ ਰਹਿੰਦੇ ਆ ਪੰਜਾਬ 'ਚ, ਸਾਨੂੰ ਪਤਾ ਆ ਕਿ ਇੰਟਰਨਲ ਸਾਡੀਆਂ ਪ੍ਰੋਬਲਮ ਕੀ ਹੈ, ਜਿਹਦੇ ਕਰਕੇ ਇਹ ਜਿਹੜੇ ਫੈਕਟਰ ਪੈਦਾ ਹੋਏ ਆ, ਚਾਹੇ ਡੇਰਾ ਰਾਮ ਰਹੀਮ ਹੈ, ਚਾਹੇ ਡੇਰਾ ਰਾਧਾ ਸਾਮੀਆਂ ਦਾ, ਜਾਂ ਹੋਰ ਭਨਿਆਰੇ ਵਾਲੇ ਦਾ, ਜਾਂ ਆਸ਼ੂਤੋਸ਼ ਦਾ ਹੈਗਾ, ਇਹ ਸਾਰੇ ਸਾਡੀਆਂ ਕਿਤੇ ਸਾਡੀਆਂ ਜਿਹੜੀਆਂ ਸੋਸ਼ਲ ਕਮਜ਼ੋਰੀਆਂ ਨੇ, ਜਿਹੜੀ ਅਸੀਂ ਉਹ ਬੁਰਾਈਆਂ, ਸਮਾਜਿਕ ਬੁਰਾਈਆਂ ਜਿਹੜੀਆਂ ਈਵਲ ਚੱਲ ਰਹੀਆਂ ਨੇ, ਉਹਨਾਂ ਵੱਲ ਸਹੀ ਧਿਆਨ ਨਾ ਦੇ ਕੇ, ਕਿਉਂਕਿ ਜਿਹੜਾ ਸਾਡਾ ਧਿਆਨ ਹੈ ਇਹ ਜ਼ਿਆਦਾ ਪੋਲੀਟੀਕਲੀ ਰਿਹਾ ਹੈ।
ਹੂੰ ਪ੍ਰੋਬਲਮਸ ਕੀ ਨੇ, ਹੂੰ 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 ਹੂੰ
ਵੋਟਾਂ ਲੈਣੀਆਂ, ਵੋਟਾਂ ਦੇ ਹਿਸਾਬ ਕਿਤਾਬ ਲਈ ਤੁਸੀਂ ਕਿਤੇ ਕਿਹਨੂੰ ਖੜ੍ਹਾ ਕਰ ਦਿਓ, ਕਿਤੋਂ ਬਿਠਾ ਦੋਗੇ, ਆਹ ਹਿਸਾਬ ਕਿਤਾਬ ਚੱਲਦਾ ਰਿਹਾ ਕੈਲਕੂਲੇਸ਼ਨ 'ਚ।
ਹੂੰ
ਤੁਸੀਂ ਜਿਹੜੇ ਸਹੀ ਇਸ਼ੂ ਹੈ ਉਹਨਾਂ ਨੂੰ ਐਡਰੈਸ ਕਰਨਾ ਹੁੰਦਾ ਹੈ ਆਪਣੇ ਸਮੇਂ-ਸਮੇਂ 'ਤੇ।
ਹੂੰ ਹੂੰ
ਗੁਰੂ ਨਾਨਕ ਸਾਹਿਬ ਦਾ ਸਮਾਂ 500 ਸਾਲ ਦਾ ਪਹਿਲਾਂ ਦਾ ਸੀਗਾ। ਹੁਣ ਜਿਹੜੀਆਂ 500 ਸਾਲ ਵਿੱਚ ਉਹ ਚੱਲਦੀਆਂ ਚੱਲਦੀਆਂ ਜਿਹੜੀਆਂ ਚੁਣੌਤੀਆਂ ਨੇ, ਜਿਹੜਾ ਰੂਪ ਧਾਰਨ ਕਰ ਲਿਆ ਆ, ਉਹ ਬੜੀਆਂ ਜਟਲ ਨੇ।
ਹੂੰ ਹੂੰ
ਉਹਨਾਂ ਨੂੰ ਮਤਲਬ ਹੁਣ ਕਿਸੇ ਨੂੰ ਕੋਈ ਦਿਖਾ ਕੇ ਵਿਤਕਰਾ ਨਹੀਂ ਕਰਦਾ, ਜਿਹੜੇ ਵਿਤਕਰੇ ਦੇ ਆਧਾਰ ਹੈ ਉਹ ਉਹਨਾਂ ਦਾ ਸਰੂਪ ਕਿਵੇਂ ਬਦਲ ਗਿਆ ਆ, ਉਹ ਨਵੇਂ ਚੈਲੰਜ ਨੇ।
ਹੂੰ
ਉਹਨਾਂ ਨੂੰ ਸਮਝਣ ਵਾਸਤੇ ਕੋਈ ਸੋਸ਼ਲ ਸਟੱਡੀ, ਤੁਹਾਡੀ ਐਂਥਰੋਪੋਲੋਜੀਕਲ ਸਟੱਡੀ ਉਸ ਤਰ੍ਹਾਂ ਦੀ ਹੋਣੀ ਚਾਹੀਦੀ ਆ, ਅਤੇ ਉਹਦੇ ਆਧਾਰ 'ਤੇ ਤੁਹਾਡੀਆਂ ਰਿਪੋਰਟਾਂ ਬਣਨੀਆਂ ਚਾਹੀਦੀਆਂ, ਤੁਹਾਡੇ ਐਕਸ਼ਨ ਜਿਹੜੇ ਆ ਉਹ ਡਿਸਾਈਡ ਹੋਣ, ਫਿਰ ਕੋਈ ਜਿਹੜਾ ਇਹਦੀ ਰੋਕਥਾਮ ਹੋ ਸਕਦੀ।
ਹੂੰ ਹੂੰ ਠੀਕ ਹੈ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਲਈ।
ਧੰਨਵਾਦ।
ਸੋ ਇਹ ਸੀ ਅੱਜ ਦੀ ਖਾਸ ਪੇਸ਼ਕਸ਼, ਜਿਸ ਦੇ ਵਿੱਚ ਅਸੀਂ ਗੱਲਬਾਤ ਕੀਤੀ ਕਿ gurmeet ram rahim ਤੇ ਹਰਿਆਣਾ ਸਰਕਾਰ ਇਸ ਕਦਰ ਮਿਹਰਬਾਨ ਹੈ ਕਿ 4 ਸਾਲਾਂ ਦੇ ਵਿੱਚ 10ਵੀਂ ਵਾਰ gurmeet ram rahim ਨੂੰ ਸੁਨਾਰੀਆ ਜੇਲ੍ਹ ਦੇ ਵਿੱਚੋਂ ਬਾਹਰ ਲਿਆਂਦਾ ਗਿਆ ਹੈ ਤੇ ਯੂਪੀ ਦੇ ਬਾਗਪਤ ਆਸ਼ਰਮ ਦੇ ਵਿੱਚ ਰਾਮ ਰਹੀਮ ਖੁੱਲ੍ਹ ਕੇ ਆਪਣਾ ਜਿਹੜਾ ਪ੍ਰਚਾਰ ਹੈ ਉਹ ਵੀ ਕਰਦਾ ਹੈ ਤੇ ਲੋਕਾਂ ਵਿੱਚ ਵਿਚਰਦਾ ਵੀ ਹੈ। ਅੱਜ ਦੀ ਪੇਸ਼ਕਸ਼ ਦੇ ਵਿੱਚ ਇੰਨਾ ਹੀ। ਅਗਲੇ ਐਪੀਸੋਡ ਦੇ ਵਿੱਚ ਫੇਰ ਹਾਜ਼ਰ ਹੋਵਾਂਗੇ ਕਿਸੇ ਹੋਰ ਅਹਿਮ ਮਸਲੇ ਤੇ। ਤਦ ਤੱਕ ਲਈ ਤੁਸੀਂ ਵੇਖਦੇ ਰਹੋ ਸੱਚ ਦਾ ਨਿਰੰਤਰ ਵਹਿੰਦਾ ਦਰਿਆ, Satluj TV.